ਕੁੜੀ ਆ ਪਿੱਛੇ ਇੱਕ ਕਮਲ ਕੌਰ ਮਾਰੀ ਆ ਨਾ ਇਹਨਾਂ ਨੇ, ਉਹਨੂੰ ਕਿਉਂ ਨਹੀਂ ਰੋਸਟ ਹੋਇਆ? ਉਹਨੂੰ ਇਹਨਾਂ ਨੇ ਕੀਤਾ ਨਹੀਂ, ਉਹਨੂੰ ਸਿਰਫ ਕੀਤਾ ਰੋਸਟ, ਬਲੌਗਾਂ 'ਚ ਨਹੀਂ ਰੋਸਟ ਕੀਤਾ, ਮਤਲਬ ਉੱਤੇ ਵੀਡੀਓ ਪਾਈਆਂ, ਜਿੰਨੀਆਂ ਰੀਲਾਂ ਪਾਈਆਂ। ਜਿਹੜੇ ਮੈਨੂੰ ਰੋਸਟ ਕਰਦੇ ਸੁੱਤੇ ਪਏ ਆ, ਉਹਨਾਂ ਨੂੰ ਕਰੋ ਜਾ ਕੇ।
ਵੀ ਆਪਣੀ ਵਾਈਫ ਨੂੰ ਤਾਂ ਦਿਖਾਉਂਦਾ ਹੀ ਦਿਖਾਉਂਦਾ ਸੀ, ਹੁਣ ਮਾਂ ਨੂੰ ਵੀ ਦਿਖਾਉਂਦਾ।
ਚਲੋ ਵਧੀਆ ਹੋਇਆ ਸਾਨੂੰ ਦੱਸਤਾ।
ਪਤਾ ਲੱਗ ਗਿਆ।
ਧੰਨਵਾਦ ਕਰਦੇ ਹਾਂ, ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਤੰਦਰੁਸਤੀਆਂ ਦੇਣ। ਤੇ ਸਾਡੇ ਵੀ ਦਿਮਾਗ ਵਿੱਚ ਨਹੀਂ ਸੀ, ਮਿਸਟੇਕ ਹੋ ਗਈ ਸੀਗੀ ਤੇ ਉਹਦੇ ਲਈ ਆਪਾਂ ਸੌਰੀ ਵੀ ਫੀਲ ਕੀਤਾ ਆ। ਤੇ
ਕਈਆਂ ਨੇ ਵਲੌਗ
ਵੀਕਦੇ ਮੈਂ ਕਰਾਂ ਦਿਲਾਂ ਦੀ ਜ਼ਮੀਨ ਤੇ ਕਬਜੇ।
ਕਿਵੇਂ ਵਾਲੂ ਕੋਈ ਵੱਟ ਗੋਰੀਏ,
ਹੱਟ ਪਿੱਛੇ ਤੇਰੇ ਜਿਹੇ ਵੀ ਵੇਖਿਆ,
ਹੋਰ ਕੀ ਮੈਂ ਜੱਟ ਗੋਰੀਏ,
ਹੱਟ ਪਿੱਛੇ ਤੇਰੇ ਜਿਹੇ ਵੀ ਵੇਖਿਆ।
ਤਿੰਨਾਂ ਚ ਨਾ ਤੇਰਾ ਚ ਉਹ ਕਹਿੰਦੇ ਫਿਰਦੇ ਸਾਡੇ ਨਾਲ।
ਐਕਟਿਵਾ ਦਾ ਇੱਕ ਦਿਨ ਫੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕੜਵਾ।
ਪਰਚੀ ਤੇ ਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਭੈਣ ਭਰਾ ਦੀ ਅਨੋਖੀ ਜੋੜੀ ਦੇ ਬਾਰੇ ਦੇ ਵਿੱਚ। ਇਹਨਾਂ ਦੋਨਾਂ ਭੈਣ ਭਰਾਵਾਂ ਦੇ ਵਿੱਚ ਨਾ ਬਹੁਤ ਹੀ ਸਿਮਿਲੈਰਿਟੀਜ਼ ਹੈ। ਦੋਨਾਂ ਨੇ ਲਵ ਮੈਰਿਜ ਕਰਵਾਈ ਹੈ, ਦੋਨੋਂ ਹੀ ਵਲੋਗਿੰਗ ਕਰਦੇ ਹੈਗੇ ਆ, ਦੋਨੋਂ ਭੈਣ ਭਰਾ ਟੋਟਲੀ ਅਨਪੜ੍ਹ ਹੈਗੇ ਆ, ਬਦਤਮੀਜ਼ ਹੈ, ਬੇਵਕੂਫ ਹੈ, ਬੇਸ਼ਰਮ ਹੈ। ਹਾਂਜੀ, ਤੁਸੀਂ ਸਮਝ ਤਾਂ ਹੀ ਗਏ ਹੋਣੇ ਹੋ ਮੈਂ ਕਿਹਨਾਂ ਬਾਰੇ ਗੱਲ ਕਰ ਰਹੀ ਹਾਂ, ਵਿਕਰਮ ਵਲੌਗਸ ਔਰ ਸਹਿਜ ਅਮਨਪ੍ਰੀਤ। ਠੀਕ ਹੈ ਜੀ, ਇਹਨਾਂ ਨੇ ਹੱਦਾਂ ਹੀ ਪਾਰ ਕੀਤੀਆਂ ਹੋਈਆਂ। ਤੇ ਇੱਕ ਮੈਨੂੰ ਮੀਡੀਆ ਵਾਲਿਆਂ ਦੀ ਸਮਝ ਨਹੀਂ ਆਉਂਦੀ ਕਿ ਪੰਜਾਬ ਦੇ ਵਿੱਚ ਖਬਰਾਂ ਦਾ ਘਾਟਾ ਪੈ ਗਿਆ, ਜਿਹੜੀਆਂ ਇਹਨਾਂ ਦੀਆਂ ਇੰਟਰਵਿਊਜ਼ ਕਰਦੇ ਫਿਰਦੇ ਆ। ਇੱਕ ਚੈਨਲ ਨੇ ਵਿਕਰਮ ਦੀ ਇੰਟਰਵਿਊ ਲਈ ਹੈਗੀ ਹੈ ਤੇ ਉਹਦੇ ਹਜੇ ਹਾਈਲਾਈਟ ਰਿਲੀਜ਼ ਹੋਏ ਹੈ ਤੇ ਹਾਈਲਾਈਟਸ ਦੇ ਵਿੱਚ ਹੀ ਇੰਨਾ ਝੂਠ ਫਰੇਬ ਬੋਲ ਰਿਹਾ ਹੈਗਾ ਹੈ। ਤੇ ਮੇਰੇ ਤੋਂ ਦੇਖ ਕੇ ਰਿਹਾ ਨਹੀਂ ਗਿਆ, ਮੈਂ ਕਿਹਾ ਫੁੱਲ ਇੰਟਰਵਿਊ ਤੇ ਫਿਰ ਵੀਡੀਓ ਬਣਾ ਦਾਂਗੇ, ਪਹਿਲਾਂ ਹਾਈਲਾਈਟਸ ਹੀ ਕਵਰ ਕਰ ਲਈਏ। ਸ਼ਾਇਦ ਇਹ ਮੇਰੀ ਵੀਡੀਓ ਦੇਖ ਕੇ ਇੰਟਰਵਿਊ ਦੇ ਵਿੱਚ ਸ਼ਾਇਦ ਇਹਨਾਂ ਨੂੰ ਕੱਟ ਲਗਾਣੇ ਪੈ ਜਾਣ, ਕਿਉਂਕਿ ਇਹ ਪਹਿਲਾਂ ਕੋਈ ਰਿਸਰਚ ਤਾਂ ਕਰਦੇ ਨਹੀਂ ਹੈ, ਬਸ ਮੂੰਹ 'ਚ ਜੋ ਆਇਆ ਉਹ ਬੋਲ ਦਿੰਦੇ ਨੇ। ਤੇ ਜਿਹੜੀ ਇਹਦੀ ਭੈਣ ਹੈਗੀ ਹੈ ਸਹਿਜ ਅਮਨ ਵਾਲੀ, ਜਿਹੜੀ ਗਲੀਚ ਜੀ ਸਾਰਾ ਦਿਨ ਨਹਾਤੇ ਧੋਤੇ ਬਿਨਾਂ ਇੱਥੇ ਬੈਠੀ ਰਹਿੰਦੀ ਹੈ, ਤੇ ਉਹਨੇ ਜਿਹੜੀ ਹਰਕਤ ਕੀਤੀ ਹੈ ਉਹ ਤਾਂ ਫਿਰ ਬਰਦਾਸ਼ਤ ਦੇ ਕਾਬਿਲ ਹੀ ਨਹੀਂ ਨਾ ਹੈਗੀ। ਜਿਹੜਾ ਬੰਦਾ ਆਪਣੇ ਬੱਚਿਆਂ ਦੇ ਸਕਾ ਨਹੀਂ ਹੈ, ਹੋਰ ਕਿਹਦਾ ਸਕਾ ਹੋਊਗਾ? ਤੁਹਾਨੂੰ ਕੀ ਸਿਖਾਊਗਾ? ਠੀਕ ਹੈ, ਜਿਹੜਾ 7 ਲੱਖ ਦੇ ਕਰੀਬ ਬੰਦਾ ਇਹਨੂੰ ਫੋਲੋ ਕਰੀ ਬੈਠਾ ਆ, ਤੇ ਉਹ ਵੀ ਦੇਖਣ ਜ਼ਰਾ ਆਪਣੇ ਇਨਫਲੂਐਂਸਰ ਨੂੰ ਵੀ ਕੀ ਇਨਫਲੂਐਂਸ ਕਰ ਰਹੀ ਹੈਗੀ ਹੈ। ਠੀਕ ਹੈ, ਪਹਿਲਾਂ ਦੇਖੋ ਵਿਕਰਮ ਦੀ ਕਲਿੱਪ, ਫਿਰ ਅੱਗੇ ਗੱਲ ਕਰਦੇ ਹਾਂ।
ਕੁੜੀ ਆ ਪਿੱਛੇ ਇੱਕ ਕਮਲ ਕੌਰ ਮਾਰੀ ਆ ਨਾ ਇਹਨਾਂ ਨੇ, ਉਹਨੂੰ ਕਿਉਂ ਨਹੀਂ ਰੋਸਟ ਹੋਇਆ? ਉਹਨੂੰ ਇਹਨਾਂ ਨੇ ਕੀਤਾ ਨਹੀਂ, ਉਹਨੂੰ ਸਿਰਫ ਕੀਤਾ ਰੋਸਟ, ਬਲੌਗਾਂ 'ਚ ਨਹੀਂ ਰੋਸਟ ਕੀਤਾ, ਮਤਲਬ ਉੱਤੇ ਵੀਡੀਓ ਪਾਈਆਂ, ਜਿੰਨੀਆਂ ਰੀਲਾਂ ਪਾਈਆਂ। ਜਿਹੜੇ ਮੈਨੂੰ ਰੋਸਟ ਕਰਦੇ ਸੁੱਤੇ ਪਏ ਆ, ਉਹਨਾਂ ਨੂੰ ਕਰੋ ਜਾ ਕੇ।
ਨੀਮ ਹਕੀਮ ਖਤਰਾ ਜਾਨ, ਅੱਧਾ ਅਧੂਰਾ ਗਿਆਨ ਹਮੇਸ਼ਾ ਹੀ ਖਤਰਨਾਕ ਹੁੰਦਾ ਹੈ। ਬੋਲਣ ਤੋਂ ਪਹਿਲਾਂ ਥੋੜਾ ਸੋਚ ਤਾਂ ਲੈਂਦਾ। ਇੱਥੇ ਇਹ ਕੰਚਨ ਉਰਫ ਕਮਲ ਦੀ ਗੱਲ ਕਰ ਰਿਹਾ ਹੈਗਾ ਵੀ ਜਿਹੜੇ ਮੇਰੇ ਤੇ ਰੋਸਟ ਕਰਦੇ ਆ, ਕੰਚਨ ਤੇ ਰੋਸਟ ਕਿਉਂ ਨਹੀਂ ਕੀਤਾ ਹੈਗਾ? ਠੀਕ ਹੈ ਜੀ, ਦੇਖ ਵਿਕਰਮ, ਤੈਨੂੰ ਵਲੌਗਿੰਗ ਦੇ ਵਿੱਚ ਆਏ ਨੂੰ ਹੋਏ ਅਪਰੋਕਸੀਮੇਟ 8-9 ਮਹੀਨੇ, ਠੀਕ ਹੈ, ਜਦ ਦਾ ਤੂੰ ਪ੍ਰੀਤੀ ਨੂੰ ਲੈ ਕੇ ਆਇਆ ਤਦ ਦੇ ਤੇਰੇ ਵਲੌਗ ਚੱਲਣ ਲੱਗੇ ਆ। ਅਸੀਂ ਵੀ ਜਿਹੜੇ ਹੈਗੇ ਆ ਬੇਸਿਕਲੀ ਜਿਹੜੇ ਮੇਨ ਮੇਨ ਅੱਜ ਦੀ ਡੇਟ ਦੇ ਵਿੱਚ ਰੋਸਟਰ ਤੈਨੂੰ ਦਿਖ ਰਹੇ ਆ ਜਾਂ ਤੇਰੇ ਤੇ ਰੋਸਟ ਵੀਡੀਓ ਬਣਾ ਰਹੇ ਆ, ਉਹ ਵੀ ਆਲਮੋਸਟ ਨਵੇਂ ਆ, ਉਹਨਾਂ ਨੂੰ ਵੀ ਆਇਆਂ ਨੂੰ ਹੀ ਸਾਲ ਹੀ ਹੋਇਆ ਹੈ, ਠੀਕ ਹੈ। ਤੇ ਦੂਸਰੀ ਗੱਲ, ਤੂੰ ਕਹਿੰਦਾ ਹੈ ਵੀ ਕਮਲ ਉਰਫ ਕੰਚਨ ਕੁਮਾਰੀ ਤੇ ਰੋਸਟ ਵੀਡੀਓ ਨਹੀਂ ਬਣੇ।
ਇੱਥੇ ਤੂੰ ਗਲਤ ਹੈ। ਆ ਸਾਈਡ ਤੇ ਮੈਂ ਸਾਰਾ ਚਲਾ ਰਹੀ ਹਾਂ ਵੀ ਕਮਲ ਉਰਫ ਕੰਚਨ ਤੇ ਕਿੰਨੇ ਕਿੰਨੇ ਰੋਸਟ ਕੀਤਾ। ਰੋਮੀ ਭਾਜੀ, ਹਮਟੀ ਸਾਗਰ, ਇਟਲੀ ਵਾਲਾ, ਫਰੈਸ਼ੀ ਤੇ ਹਿੰਦੀ ਵਾਲੇ ਵੀ ਕਈ ਰੋਸਟਰ ਹੈਗੇ ਹੈ ਜਿਨ੍ਹਾਂ ਨੇ ਕਮਲ ਉਰਫ ਕੰਚਨ ਤੇ ਰੋਸਟ ਕੀਤਾ ਹੈਗਾ। ਤੂੰ ਕਹਿੰਦਾ ਉਹਨੂੰ ਵਲੋਗਾਂ ਦੇ ਵਿੱਚ ਰੋਸਟ ਨਹੀਂ ਕਰਦੇ ਸੀ, ਉਹ ਵਲੋਗ ਬਣਾਉਂਦੀ ਕਦੋਂ ਸੀ? ਉਹਦੀਆਂ ਸ਼ਾਰਟ ਮੂਵੀਜ਼ ਜਾਂ ਰੀਲਸ ਜਾਂ ਸ਼ਾਰਟ ਵੀਡੀਓ ਹੁੰਦੇ ਸੀ, ਠੀਕ ਹੈ। ਜੇ ਇੱਕ ਅੱਧਾ ਕੋਈ ਵਲੋਗ ਉਹਨੇ ਪਾਇਆ ਹੋਏਗਾ ਤੇ ਮੈਨੂੰ ਪਤਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਵੀ ਪਤਾ ਹੈਗਾ ਵੀ ਮੈਨੂੰ ਵੀ ਰੋਸਟ ਵੀਡੀਓ ਬਣਾਉਂਦੇ ਨੂੰ 8-9 ਮਹੀਨੇ ਹੀ ਹੋਏ ਹੈ, ਠੀਕ ਹੈ ਜੀ। ਕਮਲ ਉਰਫ ਕੰਚਨ ਕੁਮਾਰੀ ਦੇ ਰੋਸਟ ਦੀ ਗੱਲ ਤਾਂ ਤੂੰ ਛੱਡ ਦੇ ਵਿਕਰਮ, ਉਹਨੂੰ ਤਾਂ ਗੈਂਗਸਟਰਾਂ ਵੱਲੋਂ ਧਮਕੀਆਂ ਵੀ ਮਿਲੀਆਂ। ਤੁਹਾਨੂੰ ਤਾਂ ਹਲਕਾ ਫੁਲਕਾ ਰੋਸਟ ਕਰਕੇ ਸਮਝਾ ਬੁਝਾ ਕੇ ਛੱਡ ਦਿੱਤਾ ਜਾਂਦਾ, ਤੁਹਾਨੂੰ ਕੋਈ ਧਮਕੀਆਂ ਤਾਂ ਨਹੀਂ ਦੇ ਰਿਹਾ? ਤੂੰ ਕਹਿ ਰਿਹਾ ਸਾਡੇ ਤੇ ਜਿਹੜੇ ਰੋਸਟ ਕਰਦੇ ਹੈਗੇ ਆ ਉਹਨਾਂ ਤੇ ਰੋਸਟ ਕਿਉਂ ਨਹੀਂ ਕਰਦੇ? ਸਭ ਤੇ ਰੋਸਟ ਹੁੰਦਾ ਹੈਗਾ। ਅਸੀਂ ਨਵੇਂ ਹੈਗੇ ਆ, ਲੇਕਿਨ ਸਾਡੇ ਜਿਹੜੇ ਸੀਨੀਅਰ ਬੈਠੇ ਹੈਗੇ ਆ, ਇਟਲੀ ਵਾਲਾ, ਫਰੈਸ਼ੀ, ਰੋਮੀ, ਹੋਰ ਵੀ ਹੈਗੇ ਇੱਕ ਦੋ ਜਣੇ, ਠੀਕ ਹੈ ਜੀ, ਉਹਨਾਂ ਨੇ ਸਾਰਿਆਂ ਨੇ ਕੰਮ ਕਰਕੇ ਰੱਖੇ ਹੋਏ ਆ।
ਆਪਣੀ ਵਾਈਫ ਨੂੰ ਤਾਂ ਦਿਖਾਉਂਦਾ ਹੀ ਦਿਖਾਉਂਦਾ ਸੀ, ਹੁਣ ਮਾਂ ਨੂੰ ਵੀ ਦਿਖਾਉਣਾ ਸ਼ੁਰੂ ਕਰ ਦਿੱਤਾ।
ਤੁਹਾਨੂੰ ਜੇ ਸਾਡੀ ਫੈਮਿਲੀ ਤੋਂ ਤਕਲੀਫ ਆ ਜਾਂ ਮੇਰੀ ਮਾਂ ਤੋਂ ਤਕਲੀਫ ਆ ਵੀ ਆਪਣੀ ਮਾਂ ਦਿਖਾਉਂਦਾ, ਜਾਂ ਮੇਰੀ ਵਾਈਫ ਤੋਂ ਤਕਲੀਫ ਆ, ਤੁਸੀਂ
ਤੇ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ।
ਇੱਥੇ ਮੈਂ ਇਸ ਜਰਨਲਿਸਟ ਨੂੰ ਪੁੱਛਣਾ ਚਾਹੂੰਗੀ ਵੀ ਤੇਰੇ ਕੋਲ ਆਪਣੇ ਸਵਾਲ ਮੁੱਕ ਗਏ ਐ? ਤੂੰ ਵਿਕਰਮ ਦੀਆਂ ਸਾਰੀਆਂ ਰੋਸਟ ਵੀਡੀਓ ਦੇਖ ਕੇ ਆਈ ਐ ਵੀ ਰੋਸਟਰ ਵਿਕਰਮ ਨੂੰ ਕੀ ਕੀ ਕਹਿੰਦੇ ਐ, ਠੀਕ ਹੈ? ਜਾਂ ਵਿਕਰਮ ਨੇ ਇਹ ਸਵਾਲ ਤੇਰੇ ਮੂੰਹ ਦੇ ਵਿੱਚ ਪਾਇਆ ਵੀ ਤੂੰ ਇਹ ਇਹ ਪੁੱਛੀ, ਮੈਂ ਇਹ ਇਹ ਜਵਾਬ ਦੇਣਾ ਚਾਹੁੰਦਾ? ਕਿਉਂਕਿ ਇਹ ਡਾਇਰੈਕਟਲੀ ਤਾਂ ਹੁਣ ਰੋਸਟਰਾਂ ਨੂੰ ਜਵਾਬ ਦਿੰਦਾ ਨਹੀਂ ਹੈਗਾ, ਕਿਉਂਕਿ ਇਹਨੂੰ ਪਤਾ ਉਸ ਤੋਂ ਬਾਅਦ ਇਹਦੀ ਕੁੱਤੇ ਖਾਣੀ ਹੋਰ ਵੱਧ ਜਾਣੀ ਹੈਗੀ ਹੈ। ਇਹ ਇਸ ਤਰ੍ਹਾਂ ਇਨਡਾਇਰੈਕਟਲੀ ਆ ਕੇ ਜਵਾਬ ਦੇ ਰਿਹਾ ਹੈਗਾ। ਹਾਂ ਤੂੰ ਦਿਖਾਣਾ ਆਪਣੀ ਘਰਵਾਲੀ, ਹਾਂ ਤੂੰ ਦਿਖਾਣਾ ਆਪਣੀ ਮਾਂ। ਤੇਰੀ ਮਾਂ ਵਲੋਗਿੰਗ ਕਰਦੀ ਤੇ ਆਂਦਿਆਂ ਕੀ ਕਹਿੰਦੀ ਹੈ? ਮੈਂ ਤੁਹਾਡੀ ਆਪਣੀ ਕਿਰਨ ਬਾਲਾ। ਇਹਦੀ ਮੰਮੀ ਜਦੋਂ ਵਲੋਗ ਸ਼ੁਰੂ ਕਰਦੀ ਹੈ ਕੀ ਕਹਿੰਦੀ ਹੈ? ਮੈਂ ਤੁਹਾਡੀ ਆਪਣੀ ਕਿਰਨ ਬਾਲਾ। ਕਦੀ ਆਪਣੇ ਦੁੱਖੜੇ ਸੁਣਾਉਣ ਲੱਗ ਜਾਂਦੀ ਹੈ ਵੀ ਮੈਂ ਸਾਰੀ ਉਮਰ ਚੌਂਕੀਦਾਰਾ ਕੀਤਾ ਜੀ, ਮੈਂ ਤੰਗੀ ਕੱਟੀ, ਇਹ ਕੀਤਾ, ਉਹ ਕੀਤਾ, ਮੇਰੇ ਕੋ ਆਪਣਾ ਵਲੋਗ ਬਣਾਉਣ ਲਈ ਮੇਰਾ ਆਪਣਾ ਫੋਨ ਨਹੀਂ ਹੈਗਾ। ਇਨਡਾਇਰੈਕਟਲੀ ਤੁਸੀਂ ਪਬਲਿਕ ਤੋਂ ਡਿਮਾਂਡ ਹੀ ਕਰਦੇ ਹੋ ਨਾ। ਆਪਣੀ ਉਮਰ ਦੇ ਹਿਸਾਬ ਨਾਲ ਕੰਟੈਂਟ ਲੈ ਕੇ ਆਂਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਸੀ, ਲੇਕਿਨ ਤੁਸੀਂ ਕਰਦੇ ਕਿਉਂ? ਆ ਕੇ ਰੋਣਾ ਧੋਣਾ, ਇਮੋਸ਼ਨਲ ਬਲੈਕਮੇਲ, ਹੋਰ ਕੀ ਕਰਦੇ ਹੋ ਦੱਸੋ? ਹੁਣ ਤੁਸੀਂ ਦੇਖਿਆ ਇਹਨੇ ਫਿਰ ਇੱਥੇ ਇੰਟਰਵਿਊ ਦੇ ਵਿੱਚ ਵੀ ਗਾਲ ਕੱਢੀ ਜਿਹਨੂੰ ਬੀਪ ਕਰ ਦਿੱਤਾ ਗਿਆ। ਇਹ ਗੱਲ ਇਹ ਪਹਿਲਾਂ ਵੀ ਕਹਿ ਚੁੱਕਿਆ ਹੈਗਾ, ਠੀਕ ਹੈ। ਸ਼ਾਇਦ ਮੈਂ ਵੀ ਕਲਿੱਪ ਲਾਈ ਸੀ, ਸ਼ਾਇਦ ਜੱਟ ਵੈਬ ਨੇ ਲਾਈ ਸੀ ਵੀ ਜੇ ਤੁਹਾਨੂੰ ਇੰਨੀ ਦਿੱਕਤ ਹੈਗੀ ਹੈ ਵੀ ਮੈਂ ਆਪਣੀ ਘਰ ਵਾਲੀ ਤੇ ਮਾਂ ਵੀ ਦਿਖਾਣਾ ਹੈਗਾ, ਤੁਸੀਂ ਵੀ ਦਿਖਾ ਲਓ, ਠੀਕ ਹੈ। ਇਹਨੇ ਇੱਥੇ ਇਹ ਕਿਹਾ ਹੋਣਾ ਹੈ, ਕਿਉਂਕਿ ਮੈਨੂੰ ਇਹਦੀ ਜ਼ੁਬਾਨ ਦਾ ਪਤਾ ਹੈ, ਇਹਦਾ ਦੀ ਹਰਕਤਾਂ ਦਾ ਪਤਾ ਹੈ, ਕਿੱਥੇ ਤੱਕ ਇਹ ਗਿਰ ਸਕਦੀ ਹੈ। ਅੱਗੇ ਦੇਖਦੇ ਹਾਂ।
ਉਹ ਕੀ ਕਹਿੰਦੇ ਨੇ?
ਮੈਂ ਤਾਂ ਇਹੀ ਗੱਲ ਕਹੂੰਗਾ, ਰਿਸ਼ਤੇਦਾਰੀ ਸਾਰੀ ਪੈਸੇ ਨਾਲ ਹੀ ਆ ਯਾਰ। ਤੁਹਾਡੇ ਕੋਲ ਚਾਰ ਪੈਸੇ ਹੋਣਗੇ ਤੁਹਾਨੂੰ ਕਿਸੇ ਨੇ ਮਿਲਣਾ ਆ, ਜੇ ਤੁਹਾਡੇ ਤੋਂ ਨਹੀਂ ਕੁਝ ਹੈਗਾ ਤੁਸੀਂ ਜ਼ੀਰੋ ਆ।
ਕਹਿੰਦੇ ਆ ਕਿ ਇਕੱਲੇ ਵਲੌਗ ਬਣਾਉਂਦੇ ਆ, ਇਹਨਾਂ ਨੂੰ ਵਿਹਲੇ ਬੈਠ ਕੇ ਖਾਣਾ ਆਉਂਦਾ ਆ। ਦੇਖੋ ਜੀ, ਵਲੌਗ ਵੀ ਬਣਾਉਣੇ ਸੌਖੇ ਨਹੀਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵਲੌਗ ਬਣਾਈਦਾ ਆ। ਰੀਲਾਂ ਬਣਾਉਣੀਆਂ ਸੌਖੇ ਨਹੀਂ। ਲੋਕੀ ਕਹਿੰਦੇ ਆ ਨੱਚਦੇ ਟੱਪਦੇ ਜੇ ਉਹ।
ਰਿਸ਼ਤੇਦਾਰੀ ਸਾਰੀ ਪੈਸੇ ਦੀ ਹੈ, ਪੈਸਾ ਬਹੁਤ ਜ਼ਰੂਰੀ ਹੈ। I agree, ਜ਼ਿੰਦਗੀ ਚਲਾਉਣ ਲਈ ਪੈਸਾ ਬਹੁਤ ਜ਼ਰੂਰੀ ਹੈਗਾ, ਬਟ ਇਹਦੇ ਨਾਲ ਨਾਲ ਇਹ ਗੱਲ ਵੀ ਮਾਇਨੇ ਰੱਖਦੀ ਹੈ, ਉਹ ਪੈਸਾ ਤੁਸੀਂ ਕਿਸ ਤਰ੍ਹਾਂ ਕਮਾ ਰਹੇ ਹੋ, ਕੀ ਕੰਮ ਕਰਕੇ ਕਮਾ ਰਹੇ ਹੈਗੇ ਹੋ। ਇੱਦਾਂ ਤਾਂ ਹਰ ਕੋਈ ਗਲਤ ਕੰਮ ਕਰਨ ਵਾਲਾ ਆਪਣੇ ਆਪ ਨੂੰ ਜਸਟੀਫਾਈ ਕਰੀ ਜਾਊਗਾ, ਮੈਂ ਤਾਂ ਆਪਣੇ ਪਰਿਵਾਰ ਲਈ ਚੋਰੀ ਕੀਤੀ ਸੀ, ਮੈਂ ਤਾਂ ਆਪਣੇ ਪਰਿਵਾਰ ਲਈ ਸਮਗਲਿੰਗ ਕੀਤੀ ਸੀ, ਪੈਸਾ ਚਲਾਸਾ ਬਹੁਤ ਜ਼ਰੂਰੀ ਹੈ, ਇਸ ਲਈ ਮੈਂ ਫਲਾਣਾ ਗਲਤ ਕੰਮ ਕੀਤਾ ਸੀ। ਇੱਦਾਂ ਤਾਂ ਹਰ ਕੋਈ ਗਲਤ ਕੰਮ ਕਰਨ ਵਾਲਾ ਜਸਟੀਫਿਕੇਸ਼ਨ ਦੇਣ ਲੱਗ ਜਾਊਗਾ।
ਪੈਸਾ ਕਮਾਓ, ਇੱਜ਼ਤ ਨਾਲ ਕਮਾਓ, ਕੋਈ ਨੌਕਰੀ, ਕੋਈ ਬਿਜ਼ਨਸ, ਕੋਈ ਕਰਿਆਨਾ ਸ਼ੋਪ, ਕੋਈ ਜਿੱਦਾਂ ਤੂੰ ਪਿੱਛੇ ਹੁਣ ਸਬਜ਼ੀ ਦਾ ਕੰਮ ਸ਼ੁਰੂ ਕੀਤਾ ਸੀ, ਉਦੋਂ ਤੈਨੂੰ ਕਿਸੇ ਨੇ ਨਹੀਂ ਛੇੜਿਆ, ਠੀਕ ਹੈ? ਤਾਂ ਉਦੋਂ ਵਧੀਆ ਸੀ, ਕੰਮ ਕਰ ਰਿਹਾ ਸੀ, ਮਿਹਨਤ ਕਰ ਰਿਹਾ ਸੀ, ਉਹ ਕੰਮ ਸੀ। ਇਹ ਕੰਮ ਨਹੀਂ ਹੈ, ਇਹ ਕੰਜਰਖਾਨਾ ਹੈ, ਠੀਕ ਹੈ? ਵਲੋਗ ਬਣਾਉਣੇ ਕੋਈ ਸੌਖੇ ਨਹੀਂ ਹੈਗੇ, ਬੜੀ ਮਿਹਨਤ ਲੱਗਦੀ ਹੈ। ਤੁਹਾਡੇ ਵਲੋਗਾਂ ਦੇ ਵਿੱਚ ਕੀ ਕ੍ਰੀਏਟੀਵਿਟੀ ਹੁੰਦੀ ਹੈ, ਮੈਨੂੰ ਗੱਲ ਦੱਸੋ। ਕੱਪੜੇ ਹਰ ਜਨਾਨੀ ਆਪਣੇ ਘਰ ਦੇ ਵਿੱਚ ਰੋਜ਼ ਧੋਂਦੀ ਹੈ, ਰੋਟੀ ਰੋਜ਼ ਬਣਾਉਂਦੀ ਹੈ, ਸਫਾਈ ਹਰ ਰੋਜ਼ ਕਰਦੀ ਹੈ। ਜਦੋਂ ਤੁਸੀਂ ਕੋਈ ਵੀ ਘਰ ਦਾ ਕੰਮ ਕਰਦੀਆਂ ਹੋ, ਸਾਈਡ ਤੇ ਬਸ ਤੁਸੀਂ ਕੈਮਰਾ ਚਲਾ ਲੈਂਦੇ ਹੋ। ਕੀ ਕ੍ਰੀਏਟੀਵਿਟੀ ਹੈ ਤੁਹਾਡੀ? ਕੀ ਤੁਹਾਨੂੰ ਸੋਚਣਾ ਪੈਂਦਾ? ਪਹਿਲਾਂ ਮੈਨੂੰ ਇਹ ਦੱਸੋ, ਕਿਹੜੀ ਤੁਹਾਡੀ ਮਿਹਨਤ ਲੱਗਦੀ ਹੈ? ਠੀਕ ਹੈ, ਮੈਂ ਵੀ ਹੁਣ ਰੋਟੀ ਬਣਾ ਕੇ ਆਈ ਹਾਂ, ਸਾਈਡ ਤੇ ਕੈਮਰਾ ਚਲਾ ਲੈਂਦੀ, ਮੇਰਾ ਵੀ 20-25 ਮਿੰਟ ਦਾ ਵਲੋਗ ਬਣ ਜਾਂਦਾ। ਲੇਕਿਨ ਉਹ ਕ੍ਰੀਏਟੀਵਿਟੀ ਨਹੀਂ ਹੈ, ਉਹ ਤੁਹਾਡੀ ਡਿਊਟੀ ਹੈ। This is your all duties, ਠੀਕ ਹੈ? ਘਰ ਦਾ ਕੰਮ ਕਰਨਾ, ਕੱਪੜੇ ਧੋਣਾ, ਭਾਂਡੇ ਮਾਂਜਣਾ, ਘਰ ਦੀ ਸਫਾਈ ਕਰਨਾ, ਤੁਸੀਂ ਲੇਕਿਨ ਉਹਨੂੰ ਵਲੋਗਿੰਗ ਦਾ ਰੂਪ ਦਿੱਤਾ। ਵਲੋਗਿੰਗ ਇਹ ਨਹੀਂ ਹੁੰਦੀ। ਰੀਲਾਂ ਬਣਾਉਣੀਆਂ ਕੋਈ ਸੌਖੀਆਂ ਨਹੀਂ ਹੈ। 15 ਸੈਕਿੰਡ ਦੀ ਰੀਲ ਹੁੰਦੀ ਹੈ, 15 ਸੈਕਿੰਡ ਦਾ ਤੁਹਾਡਾ ਰੋਮਾਂਸ ਹੁੰਦਾ ਉਹਦੇ ਵਿੱਚ, ਤੇ ਜੇ ਮਾਂ ਨਾਲ ਪਿਆਰ ਹੈ ਤਾਂ ਉਹ ਵੀ 15 ਸੈਕਿੰਡ ਦੀ, ਠੀਕ ਹੈ? ਆਹ ਸਾਈਡ ਤੇ ਮੈਂ ਇੱਕ ਰੀਲ ਚਲਾਈ ਹੋਈ ਹੈ, ਇਹਨੇ ਆਪਣੀ ਮੰਮੀ ਨਾਲ ਰੀਲ ਪਾਈ, ਜਿੱਦਾਂ ਹੀ ਗਾਣਾ ਖਤਮ ਹੋਇਆ, ਮੰਮੀ ਨੂੰ ਗਲੇ ਲੱਗੇ ਹੋਏ ਸੀ, ਨਾਲ ਹੀ ਛੱਡਤਾ। ਆ ਇਹਨਾਂ ਦੀ ਇਮੋਸ਼ਨਸ ਹੈ, ਫੇਕ ਇਮੋਸ਼ਨ। ਅੱਜ ਇੱਕ ਮੈਂ ਸ਼ਾਰਟ ਵੀਡੀਓ ਕਮਲ ਤੇ ਪਾਇਆ, ਤੁਸੀਂ ਦੇਖਿਆ ਨਾ ਕਿਸ ਤਰ੍ਹਾਂ ਡਰਾਮੇ ਹੁੰਦੇ ਇਹਨਾਂ ਦੇ ਰੀਲਾਂ ਲਈ, ਵਲੋਗਾਂ ਲਈ। ਚਲੋ ਵਲੋਗਾਂ 'ਚ ਤਾਂ ਬਸ ਇਹ ਘਰ ਦੇ ਕੰਮ ਕੁੰਮ ਹੀ ਦਿਖਾਉਂਦੇ ਹੈਗੇ, ਹੋਰ ਕੀ ਕਰਦੇ ਹੈਗੇ ਆ, ਅੱਗੇ ਦੇਖਦੇ ਆ।
ਅਸੀਂ ਕਿਹੜਾ ਗੰਦ ਪਾਉਂਦੇ ਆ? ਅਸੀਂ ਨਾਰਮਲ ਵੀਡੀਓ ਬਣਾਉਂਦੇ ਆ, ਅਸੀਂ ਚੱਲ ਕੇ ਵੀਡੀਓ ਪਾਈ ਦੀ ਆ, ਵਲੋਗ ਫੈਮਿਲੀ ਨਾਲ ਬਣਾਉਂਦੇ ਆ, ਕੋਈ ਰੌਲਾ ਰੱਪਾ ਨਹੀਂ। ਮੈਨੂੰ ਗੁਰਦੁਆਰੇ ਵਾਲੇ ਪਾਠੀ ਜੀ ਫੋਨ ਕਰਨ, ਕਹਿੰਦੇ ਵੀ ਆ ਜਾਓ, ਟਾਈਮ ਹੋਈ ਜਾਂਦਾ। ਮੈਂ ਖਰੇ ਟਾਈਮ ਮੈਡਮ ਆਪਣਾ ਸਮਾਨ ਲਿਆ, ਜੋ ਵੀ ਕੱਪੜੇ ਕੁੱਪੜੇ ਲੈ ਕੇ ਮੈਂ ਇੱਦਾਂ ਹੀ ਚੱਲ ਗਿਆ। ਕੋਈ ਮੈਂ ਵਾਲ ਨਹੀਂ ਸੈੱਟ ਕਰਾਏ, ਮੈਂ ਸਿਰਫ ਸ਼ੇਰਵਾਨੀ ਪਾਈ, ਐਂ ਹੀ ਮੈਂ ਪਹੁੰਚ ਗਿਆ। ਮਤਲਬ ਤੁਸੀਂ ਇਹ ਚੀਜ਼ਾਂ ਨਹੀਂ ਵੇਖਦੇ ਬੰਦੇ ਨੇ ਸਟਰਗਲ ਕਿੰਨਾ ਕੀਤਾ।
ਓ ਮਾਈ ਗੋਡ, ਇਹ ਤਾਂ ਮੈਨੂੰ ਅੱਜ ਪਤਾ ਲੱਗਿਆ ਇਹ ਵਲੋਗਾਂ 'ਚ ਗੰਦ ਨਹੀਂ ਪਾਉਂਦੇ। ਕਿਹੜਾ ਗੰਦ ਨਹੀਂ ਤੁਸੀਂ ਪਾਉਂਦੇ? ਵਿਆਹ ਤੋਂ ਪਹਿਲਾਂ ਬੱਚਾ ਪੈਦਾ ਕਰਨਾ ਸਹੀ ਹੈ? ਇਹ ਸਹੀ ਸੇਧ ਦੇ ਰਹੇ ਹੋ ਤੁਸੀਂ ਸਮਾਜ ਨੂੰ? ਕਿਸੇ ਕੁੜੀ ਨੂੰ ਪਿਆਰ ਦੇ ਝਾਂਸੇ 'ਚ ਫੁਸਲਾ ਕੇ ਵਿਆਹ ਕਰਵਾ ਲੈਣਾ, ਉਹਨੂੰ ਉਹਦੇ ਮਾਪਿਆਂ ਤੋਂ ਦੂਰ ਕਰ ਦੇਣਾ ਸਹੀ ਹੈ? ਪੜ੍ਹਾਈਆਂ ਪੂਰੀਆਂ ਤੁਸੀਂ ਨਹੀਂ ਕੀਤੀਆਂ, ਵਿਆਹ ਕਰਵਾ ਲਏ, ਜੇਲ੍ਹ ਯਾਤਰਾ ਤੂੰ ਕਰ ਰਿਹਾ ਹੈ, ਸਹੀ ਹੈ? ਘਰ ਵਾਲੀ ਪ੍ਰੈਗਨੈਂਟ ਹੋਈ ਹੈ, ਉਹਦੇ ਅੰਦਰਲੀਆਂ ਪੋਜੀਸ਼ਨਾਂ ਤੂੰ ਤੇ ਦੱਸਦਾ ਫਿਰਦਾ ਹੈ, ਉਹ ਸਹੀ ਹੈ? ਕਿਹੜਾ ਗੰਦ ਤੁਸੀਂ ਵਲੋਗਾਂ ਦੇ ਵਿੱਚ ਨਹੀਂ ਪਾਉਂਦੇ? ਇਨਡਾਇਰੈਕਟਲੀ ਪਬਲਿਕ ਤੋਂ ਪੈਸੇ ਦੀ ਡਿਮਾਂਡ ਕਰਨਾ। ਹੁਣ ਤੁਹਾਨੂੰ ਪਿੱਛੇ ਜਿਹੇ ਇੱਕ ਗਿਫਟ ਆਇਆ ਨਾ ਯੂਕੇ ਤੋਂ, ਕਿਉਂ ਲਿਆ ਗਿਫਟ? ਤੁਹਾਨੂੰ ਹੀ ਕਿਉਂ ਗਿਫਟ ਆਉਂਦੇ ਆ? ਡਾਇਰੈਕਟਲੀ ਜਾਂ ਇਨਡਾਇਰੈਕਟਲੀ ਡਿਮਾਂਡ ਕਰਦੇ ਹੋ ਗਿਫਟਸ ਦੀ, ਠੀਕ ਹੈ? ਭੁੱਖ ਨੰਗ ਮਚਾਈ ਹੋਈ ਹੈ। ਹਜੇ ਅਸੀਂ ਜੀ ਵਲੋਗਾਂ ਦੇ ਵਿੱਚ ਗੰਦ ਨਹੀਂ ਪਾਉਂਦੇ। ਭੈਣ ਦੇ ਨਾਲ ਤੂੰ ਕਿਹੜੇ ਕਿਹੜੇ ਗਾਣੇ ਤੇ ਰੀਲਾਂ ਪਾਉਨਾ, ਉਹ ਕਿਸੇ ਤੋਂ ਲੁਕਿਆ ਨਹੀਂ ਹੋਇਆ, ਮੈਂ ਇੱਕ ਅੱਧੀ ਲਗਾ ਵੀ ਦਊਂਗੀ।
ਸਾਨੂੰ ਆਥਣੇ ਚ ਪਿੰਡ ਵਿੱਚ ਮਾਰਦੇ, ਮੈਨੂੰ ਚੰਡੀਗੜ੍ਹ ਪੱਬ ਉਡੀਕਦੇ।
ਉਹ ਠੇਕਾ 70,000 ਹੋਇਆ ਕਿੱਲੇ ਦਾ,
ਮੈਂ ਲੱਖਾਂ ਹੀ ਉਡਾਵਾਂ ਵੀਕ ਦੇ। ਮੈਂ ਕਰਾਂ ਦਿਲਾਂ ਦੀ ਜ਼ਮੀਨ ਉੱਤੇ ਕਬਜ਼ੇ,
ਕਿਵੇਂ ਵਾਲੂ ਕੋਈ ਵੱਟ ਗੋਰੀਏ।
ਆ ਹੱਟ ਪਿੱਛੇ ਤੇਰੇ ਜਿਹੇ 20 ਵੇਖਿਆ,
ਹੋਰ ਕੀ ਮੈਂ ਜੱਟ ਗੋਰੀਏ।
ਵੇ ਹੱਟ
ਰਾਤਾਂ ਆ ਪਿਆਰ ਕਿਸੇ ਨੂੰ, ਰਾਜ ਤਲਣੀਆਂ ਅੱਖਾਂ, ਸਿਰੇ ਨਾ ਚੜਿਆ ਹੀਰਾ ਰਾਂਝੇ ਮੁੜ ਕੇ ਆ ਕੇ ਲੱਖਾਂ। ਕਿਸੇ ਨੂੰ ਆਪਣੇ, ਕਿਸੇ ਨੂੰ ਗੈਰਾਂ, ਕਿਸੇ ਨੂੰ ਮਾਰਿਆ ਸ਼ੱਕਾਂ। ਛੁਰੀਆਂ ਚੱਕੀ
ਤੁਸੀਂ ਹਜੇ ਗੰਦ ਨਹੀਂ ਪਾਉਂਦੇ। ਕਿਹੜੀ ਤੂੰ ਚੰਗੀ ਸਮਾਜ ਨੂੰ ਸੇਧ ਦਿੱਤੀ ਹੈ? ਹੱਡ ਹਰਾਮੀ ਨੂੰ ਤੂੰ ਵਧਾ ਰਿਹਾ। ਜਵਾਨ ਜਹਾਨ ਮੁੰਡਾ ਹੋ ਕੇ, ਜਵਾਨ ਜਹਾਨ ਮੁੰਡਾ ਹੋ ਕੇ ਸਾਰਾ ਦਿਨ ਮੋਬਾਈਲ ਚੱਕੀ ਫਿਰਦਾ, ਕੈਮਰਾ ਚਲਾਈ ਫਿਰਦਾ। ਕਿਹੜੀ ਸੇਧ ਦੇ ਰਿਹਾ ਆਉਣ ਵਾਲੇ ਯੂਥ ਨੂੰ? ਦੱਸ, ਤੂੰ ਆਪਣੀ ਮਿਹਨਤ ਨਾਲ ਅੱਜ ਤੱਕ ਬਣਾਇਆ ਕੀ ਏ? ਘਰ ਦੇ ਵਿੱਚੋਂ ਇੱਕ ਸਮਾਨ ਨੂੰ ਹੱਥ ਲਾ ਜਿਹੜਾ ਤੂੰ ਨੌਕਰੀ ਕਰਕੇ ਮਿਹਨਤ ਦੀ ਕਮਾਈ ਦੇ ਨਾਲ ਬਣਾਇਆ ਹੋਵੇ। ਘਰ ਦੇ ਤੁਹਾਡੇ ਦੇ ਵਿੱਚ ਜੋ ਵੀ ਸਮਾਨ ਪਿਆ ਹੈਗਾ, ਜਾਂ ਤਾਂ ਤੇਰੀ ਮੰਮੀ ਨੇ ਮਿਹਨਤ ਕਰਕੇ ਚੌਂਕੀਦਾਰਾ ਕਰਕੇ ਬਣਾਇਆ ਹੋਊਗਾ, ਜਾਂ ਫਿਰ ਜੋ ਵੀ ਹੁਣ LED, AC ਜੋ ਵੀ ਆਇਆ ਹੈਗਾ, ਇਹ ਵਲੋਗ ਚੱਲਣ ਤੋਂ ਬਾਅਦ ਜਦੋਂ ਪ੍ਰੀਤੀ ਆਈ ਹੈ ਵਲੋਗਾਂ ਦੇ ਵਿੱਚ, ਉਸ ਕਮਾਈ ਨਾਲ ਬਣਾਇਆ ਹੈਗਾ। ਤੇਰੀ ਆਪਣੀ ਕੈਪੇਬਿਲਿਟੀ ਕਿੱਥੇ ਹੈ? ਤੇਰੀ ਆਪਣੀ ਮਿਹਨਤ ਕਿੱਥੇ ਹੈ? ਤੂੰ ਆਪਣੇ ਸਿਰ ਤੇ ਕੀ ਕੀਤਾ? ਤੇਰੇ ਸਿਰ ਤੇ ਤਾਂ ਵਲੋਗ ਨਹੀਂ ਚੱਲੇ, ਤੂੰ ਹੋਰ ਕੀ ਕਰ ਸਕਦਾ ਹੈਗਾ? ਆਹ ਟੈਲੈਂਟ ਹੈ ਤੁਹਾਡਾ ਸਿਰ ਸਵਾਹ ਦਾ। ਆ 2-3 ਦਿਨ ਪਹਿਲਾਂ ਵੀ ਤੁਹਾਨੂੰ ਯੂਕੇ ਤੋਂ ਇੱਕ ਗਿਫਟ ਆਇਆ। ਅਰੇ ਤੁਸੀਂ ਕਿਸੇ ਤੋਂ ਫ੍ਰੀ ਦੀ ਚੀਜ਼ ਲੈ ਕਿੱਦਾਂ ਲੈਂਦੇ ਹੋ? ਉਦਾਂ ਦੀ ਬੇਸ਼ਰਮ ਤੇਰੀ ਭੈਣ ਹੈਗੀ ਹੈ, ਜਿਨ੍ਹਾਂ ਨੂੰ ਲੋਕੀ ਖਾਣ ਪੀਣ ਦਾ ਸਮਾਨ, ਰਾਸ਼ਨ ਦਾ ਸਮਾਨ, ਬੱਚਿਆਂ ਦੇ ਬਿਸਕਟ ਤੱਕ ਭੇਜੀ ਜਾਣਗੇ ਤੇ ਖੁਸ਼ੀ-ਖੁਸ਼ੀ ਲਈ ਜਾਣਗੇ, ਸੂਟ ਲਈ ਜਾਣਗੇ। ਤੁਹਾਡੇ ਅੰਦਰ ਦੀ ਆਤਮਾ ਕਿੱਦਾਂ ਮੰਨਦੀ ਹੈ ਚੀਜ਼ਾਂ ਫ੍ਰੀ ਦੀਆਂ ਲੈਣ ਨੂੰ? ਤੁਹਾਡੇ 'ਚ ਕੋਈ ਖੁਦਦਾਰੀ ਨਾਂ ਦੀ ਚੀਜ਼ ਹੈ ਨਹੀਂ ਗੀ? ਦੱਸੋ। ਮੈਂ ਤਾਂ ਲੋਕਾਂ ਨੂੰ ਸੁਪਰ thanks ਪਾਉਣ ਤੋਂ ਵੀ ਮਨਾ ਕਰਤਾ ਹੋਇਆ ਹੈ, ਠੀਕ ਹੈ, ਵੀ ਮੈਨੂੰ ਤੁਹਾਡੇ ਸੁਪਰ thanks ਵੀ ਨਹੀਂ ਚਾਹੀਦੇ। ਜਿਹੜੀ ਮੈਨੂੰ ਵੀਡੀਓ ਦੀ ਅਰਨਿੰਗ ਆਊਗੀ, ਮੇਰੇ ਲਈ ਉਹੀ ਬਹੁਤ ਹੈਗਾ। ਬਾਕੀ ਮੈਂ ਆਪ ਆਪਣਾ ਜੌਬ ਕਰਦੀ ਹੈਗੀ ਆ। ਆਪਾਂ ਗੱਲ ਕਰਦੇ ਹਾਂ ਵਿਕਰਮ ਦੀ ਭੈਣ ਸਹਿਜ ਅਮਨ ਵਲੌਗਸ ਬਾਰੇ, ਠੀਕ ਹੈ। ਇਹਨੇ ਜੋ ਹਰਕਤ ਕੀਤੀ ਹੈ, ਚਲੋ ਪਹਿਲਾਂ ਤੁਸੀਂ ਕਲਿੱਪ ਦੇਖੋ, ਨਾਲ ਦੀ ਨਾਲ ਗੱਲ ਕਰਦੇ ਹਾਂ। ਓਕੇ।
ਉਹ ਗਾਣਾ ਪਾਏ।
ਚੁੰਡੀ ਰੇਤੀ ਮਾਂਜ ਬਣੀ। ਦੱਸੋ ਤੇ ਚੁੰਡੀ ਵਸਾ ਦਈਏ, ਦੱਸੋ ਤੇ ਚੁੰਡੀ ਵਸਾ ਦਈਏ।
ਲੰਬੀ ਥੋੜਾ।
ਲੰਬੀ ਥੋੜੀ ਹੁੰਦੀ। ਓ ਜੀ, ਮੈਂ ਆਪਣੇ ਬਰਥਡੇ ਤੇ ਪਾਇਆ ਜੀ ਪਿੰਕ ਸੂਟ। ਮੈਂ ਕਿਹਾ ਅੱਜ ਸੂਟ ਪਾਉਣੇ ਆ। ਇਹ ਆਪਣੇ ਬਰਥਡੇ ਤੇ ਪਾਇਆ ਜੀ ਅੱਜ ਪਿੰਕ ਸੂਟ ਤੇ ਮੈਂ ਕਿਹਾ ਅੱਜ ਪਿੰਕ ਸੂਟ ਪਾਉਣੇ ਆ।
ਹਾਂਜੀ, ਦੇਖ ਲਈ ਕਲਿੱਪ। ਤੁਹਾਨੂੰ ਕੀ ਲੱਗਿਆ, ਇਹ ਅਚਨਚੇਤ ਹੋਇਆ? ਨਹੀਂ, ਇਹਨੂੰ ਪਤਾ ਲੱਗ ਗਿਆ ਸੀ ਵੀ ਉਹ ਪੋਰਸ਼ਨ ਜਿਹਦੇ ਵਿੱਚ ਇਹਦੀ ਕੁੜੀ ਨੇ ਕੱਪੜੇ ਨਹੀਂ ਪਾਏ ਹੋਏ, ਉਹ ਰਿਕਾਰਡ ਹੋ ਗਿਆ। ਬਟ ਇਹਨੇ ਫਿਰ ਵੀ, ਬੇਸ਼ਰਮ ਮਾਂ ਨੇ, ਬੇਸ਼ਰਮ ਔਰਤ ਨੇ, ਬੇਗੈਰਤ ਜਨਾਨੀ ਨੇ ਉਹ ਵਲੌਗ ਨੂੰ ਅਪਲੋਡ ਕੀਤਾ। ਤੁਸੀਂ ਕਲਿੱਪ ਦੇ ਸ਼ੁਰੂ ਦੇ ਵਿੱਚ ਦੇਖਿਆ ਹੋਣਾ ਹੈ, ਇਹਦੀ ਕੁੜੀ ਦੇ ਵਾਲ ਉਹ ਲੋਹੇ ਵਾਲੇ ਸਾਈਡ ਤੇ ਫਸ ਗਏ ਸੀ। ਉਹ ਜਿਹੜੀ ਲੋਹੇ ਦੀ ਚੁਕਾਠ ਜਿਹੀ ਹੁੰਦੀ ਹੈ, ਉੱਥੋਂ ਇਹਨੇ ਕੱਢੇ, ਠੀਕ ਹੈ, ਤੇ ਕਹਿ ਰਹੀ ਹੈ ਅੱਜ ਮੈਂ ਪਿੰਕ ਸੂਟ ਪਾਇਆ, ਮੇਰਾ ਬਰਥਡੇ ਹੈਗਾ। ਚੁੰਨੀ ਤੋਂ ਬਗੈਰ ਸੂਟ ਪਾ ਕੇ ਲੋਕਾਂ ਨੂੰ ਫਿਟਿੰਗਾਂ ਚੈੱਕ ਕਰਵਾਉਂਦੀ ਫਿਰਦੀ ਹੈ। ਦੇਖੋ ਜੀ, ਲਾਈਟ ਜਿਹੇ ਕਲਰ ਦਾ ਸੂਟ ਹੈਗਾ ਤੇ ਸੂਟ ਦਿਖਾਉਂਦੇ ਦਿਖਾਉਂਦੇ ਉਹ ਪਾਰਟ ਵੀ ਸ਼ੂਟ ਹੋ ਗਿਆ ਜਿੱਥੇ ਇਹਦੀ ਕੁੜੀ ਨੇ ਕੱਪੜੇ ਨਹੀਂ ਪਾਏ ਹੋਏ ਤੇ ਉਹਨੂੰ ਦੇਖ ਕੇ ਇਹਨੇ ਰਿਐਕਸ਼ਨ ਵੀ ਦਿੱਤਾ। ਇਹ ਦੇਖਿਆ ਨਾ ਤੁਸੀਂ, ਕਿਹਾ ਨਾ, ਜੇ ਇਹਨੂੰ ਪਤਾ ਨਹੀਂ ਲੱਗਿਆ ਤੇ ਉਹ ਰਿਐਕਸ਼ਨ ਕਿਉਂ ਆਇਆ ਫਿਰ? ਫਟਫਟ ਇਹਨੇ ਕੈਮਰਾ ਘੁਮਾ ਲਿਆ। ਇਹਨੂੰ ਪਤਾ ਲੱਗ ਗਿਆ ਸੀ ਉਹ ਪਾਰਟ ਸ਼ੂਟ ਹੋ ਚੁੱਕਿਆ, ਫਿਰ ਵੀ ਇਹਨੇ ਉਹ ਪਾਰਟ ਵਲੌਗ ਦੇ ਵਿੱਚ, ਬੇਸ਼ਰਮ ਬੇਗੈਰਤ ਜਨਾਨੀ ਨੇ ਉਹ ਪਾਰਟ ਵਲੌਗ ਦੇ ਵਿੱਚ ਪਾਇਆ। ਇਹਨੂੰ ਕੀ ਕਵਾਂਗੇ ਹੁਣ?
ਕਿਹੋ ਜਿਹੀ ਮਾਂ ਹੈ? ਵੱਡੀ ਕੁੜੀ ਤੋਂ ਇਹ ਗਾਣੇ ਗਵਾਉਂਦੀ ਫਿਰਦੀ ਹੈ, ਵੱਡੀ ਕੁੜੀ ਟਿਕਟੋਕ ਤੇ ਪੈਸੇ ਮੰਗਦੀ ਫਿਰਦੀ ਹੈ। ਆ ਪਤਾ ਨਹੀਂ ਕਿਹਨੂੰ ਉਸ ਦਿਨ ਕਹਿ ਰਹੀ ਸੀ ਮਨੀ ਗਨ ਮਾਰ ਦੋ ਜੀ, ਉਹ ਕਲਿੱਪ ਵੀ ਮੈਂ ਸਾਈਡ ਤੇ ਚਲਾ ਦਿੰਨੀ ਹੈਗੀ ਆ, ਠੀਕ ਹੈ।
ਹੈਂਡਲ ਫੜ ਕੇ ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕੜਵਾਉਂਦੇ ਅੜਗੇ, ਕਹਿੰਦਾ ਕੁੱਤੀ ਤੇਰੀ ਤੇ ਮੈਨੂੰ ਲਟਕਣ ਪੱਟ ਦੇ, ਦੂਜਾ ਲੱਗਦਾ ਕੋਕੜਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਐਕਟਿਵਾ ਦਾ ਇੱਕ ਦਿਨ।
ਗੋਪੀ ਜੀ ਨੂੰ ਕਹਿ।
Thank you Gopi ਜੀ, ਮਨੀ ਗਨ ਮਾਰ ਦੋ।
ਬਾਵਨਾ।
ਇਹਨਾਂ ਨੇ ਬੱਚਿਆਂ ਨੂੰ ਹੁਣੇ ਤੋਂ ਪੈਸੇ ਕਮਾਉਣ ਤੇ ਲਾਤਾ। ਜੇ ਮੈਂ ਥੋੜਾ ਜਿਹਾ ਰੂਡ ਹੋ ਕੇ ਬੋਲਾਂ ਤੇ ਫਿਰ ਮੈਂ ਕੀ ਕਵਾਂ? ਹੁਣੇ ਹੀ ਵਲੋਗਿੰਗ ਦੇ ਧੰਦੇ ਤੇ ਬਿਠਾਤਾ। ਦੱਸੋ, ਤੁਸੀਂ ਆਪਣੇ ਬੱਚਿਆਂ ਨੂੰ ਪੈਸੇ ਮੰਗਣ ਲਈ, ਵਿਊਜ਼ ਲਈ ਯੂਜ਼ ਕਰ ਰਹੇ ਹੋ, ਇਹੀ ਕਹਿ ਸਕਦੇ ਆ ਨਾ। ਤੈਨੂੰ ਉਹ ਪਾਰਟ ਦਾ ਪਤਾ ਲੱਗ ਗਿਆ ਸੀ ਵੀ ਉਹ ਸ਼ੂਟ ਹੋ ਗਿਆ। ਜੇ ਚੱਜ ਦੀ ਮਾਂ ਹੁੰਦੀ ਨਾ ਤਾਂ ਸਭ ਤੋਂ ਪਹਿਲਾਂ ਉਹਨੂੰ ਡਿਲੀਟ ਮਾਰਦੀ, ਠੀਕ ਹੈ।
ਸੂਟ ਪਾ ਕੇ ਤੇ ਬਰਥਡੇ ਮਨਾਉਣਾ ਤਾਂ ਨਹੀਂ ਆ, ਚਲੋ ਬਟ ਰੈਡੀ ਸ਼ੈਡੀ ਹੋ ਜੰਨੇ ਆ, ਹਨਾ, ਤਿਆਰ ਤੁਰੀ ਹੋ ਜੰਨੇ ਆ। ਆਪਾਂ ਹੁਣ ਦੇ ਅੱਜ ਤਿਆਰ ਤੇ ਹੁਣ ਆਪਾਂ ਸਿਰ ਸੂਰ ਧੋ ਲਿਆ ਸੀ, ਨਹਾ ਨੂਹ ਲਿਆ ਸੀ ਤੇ ਸੂਟ ਵੀ ਪਾ ਲਿਆ ਤੇ ਹੁਣ ਆਪਾਂ ਹੁੰਦੇ ਆ ਰੈਡੀ। ਇੱਦਾਂ ਵਲੌਗ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਰਾਤ ਨੇ ਮੈਨੂੰ ਡਰਾਈ ਦਿੱਤਾ ਸੀ ਜੀ। ਅਸੀਂ ਰੈਡੀ ਹੋ ਚੁੱਕੇ ਆ, ਬਸ ਇੰਨਾ ਕੁ ਮੇਕਅਪ ਕਰਦੀ ਆ ਮੈਂ, ਜ਼ਿਆਦਾ ਨਹੀਂ ਕਰਦੀ, ਲਾਈਟ ਜਿਹਾ ਮੇਕਅਪ।
ਬਰਥਡੇ ਮਨਾਣਾ ਤਾਂ ਨਹੀਂ ਹੈਗਾ, ਪਰ ਰੈਡੀ ਸ਼ੈਡੀ ਹੋ ਜਾਣੇ ਆ। ਸਿਰ ਸੁਰ ਨਹਾ ਲਿਆ ਜੀ, ਸੂਟ ਸੂਟ ਪਾ ਲਿਆ ਜੀ। ਨਾਲੇ ਗੱਲ ਕਰਦੇ ਕਰਦੇ ਸੀ ਸੀ ਕੀ ਕਰਦੀ ਪਈ ਆ? ਮਰਚਾਂ ਲੜਦੀਆਂ ਪਈਆਂ? ਕਿੱਥੇ ਲੜਦੀਆਂ ਪਈਆਂ ਤੇਰੇ ਮਰਚਾਂ? ਸੀ ਸੀ ਲਾਈ ਹੋਈ ਹੈ। ਤੈਨੂੰ ਪਤਾ ਲੱਗ ਗਿਆ ਵੀ ਉਹ ਕਲਿੱਪ ਰਿਕਾਰਡ ਹੋ ਗਈ ਹੈ, ਪਰ ਫਿਰ ਵੀ ਤੂੰ ਆਪਣੇ ਵਲੌਗ ਦੇ ਵਿੱਚ ਲੱਗੀ ਹੋਈ ਹੈ। ਐਡੀ ਕੁ ਤੈਨੂੰ ਕੇਅਰ ਹੈਗੀ ਆਪਣੀ ਕੁੜੀਆਂ ਦੀ? ਤੈਨੂੰ ਨਹੀਂ ਪਤਾ ਜ਼ਮਾਨਾ ਕਿਹੋ ਜਿਹਾ ਚੱਲ ਰਿਹਾ ਹੈਗਾ, ਛੋਟੇ ਛੋਟੇ ਬੱਚਿਆਂ ਦੇ ਨਾਲ ਕੀ ਕੀ ਹੁੰਦਾ ਹੈਗਾ? ਤੂੰ ਚੱਕ ਕੇ ਵਲੌਗ ਦੇ ਵਿੱਚ ਕਲਿੱਪ ਪਾਤੀ। ਤੈਨੂੰ ਦਿਖਾਣ ਦੀ ਪਈ ਹੋਈ ਹੈ ਆਪਣਾ ਸੂਟ, ਰੈਡੀ ਹੋ ਕੇ ਤੂੰ ਦਿਖਾਣਾ ਹੈ, ਜਿਹੜੇ ਆਨਲਾਈਨ ਤੁਹਾਡੇ ਤੇ ਠਰਕ ਭੋਰਦੇ ਆ। ਹੋਰ ਕੀ ਤੁਸੀਂ ਦਿਖਾਉਂਦੇ ਹੋ? ਜਿੱਦਾਂ ਤੂੰ ਰੀਲਾਂ ਤੇ ਨੱਚਦੀ ਐ, ਜੋ ਐਕਸ਼ਨ ਤੂੰ ਕਰਦੀ ਐ, ਠਰਕੀਆਂ ਨੂੰ ਹੀ ਅਟਰੈਕਟ ਕਰਦੇ ਹੋ। ਠਰਕੀ ਮਹਿਕਮਾ ਹੀ ਤੁਹਾਡੇ ਮਗਰ ਲੱਗਿਆ ਹੋਇਆ ਨਾ, ਹੋਰ ਕੀ ਹੈ ਫਿਰ? ਟਿਕਟੌਕ ਤੇ ਬਹਿ ਕੇ ਮੂੰਹ ਢੱਕ ਕੇ ਬਹਿ ਜਾਂਦੀ ਐ, ਸ਼ਕਲ ਦਿਖਾਣ ਦੇ ਇੰਨੇ ਪੈਸੇ, ਦੰਦ ਦਿਖਾਣ ਦੇ ਇੰਨੇ ਪੈਸੇ। ਉਹ ਪਿਛਲੀ ਵੀਡੀਓ ਦੇ ਵਿੱਚ ਮੈਂ ਸਾਰੀਆਂ ਕਲਿੱਪਾਂ ਲਾਈਆਂ ਹੋਈਆਂ। ਸ਼ਰਮ ਨਹੀਂ ਆਉਂਦੀ ਇਸ ਗੰਦੀ ਜਨਾਨੀ ਨੂੰ? ਫਿਰ ਕਹਿਣਗੇ ਸਾਡੇ ਤੇ ਰੋਸਟ ਕਿਉਂ ਕਰਦੇ ਹੋ, ਸਾਨੂੰ ਗਲਤ ਕਿਉਂ ਬੋਲਦੇ ਹੋ? ਤੈਨੂੰ ਪਤਾ ਲੱਗ ਗਿਆ ਸੀ ਤਾਂ ਵੀ ਤੂੰ ਕਲਿੱਪ ਨਹੀਂ ਡਿਲੀਟ ਕੀਤੀ, ਇਸ ਕਰਕੇ ਤੂੰ ਗਾਲਾਂ ਖਾ ਰਹੀ ਹੈ। ਠੀਕ ਹੈ, ਅੱਗੇ ਦੇਖੋ, ਫਿਰ ਗੱਲ ਕਰਦੇ ਹਾਂ।
ਬਸ ਨਾ ਬਹੁਤਾ ਡਾਰਕ, ਲਾਈਟ ਲਿਪਸਟਿਕ ਤੇ ਥੋੜਾ ਜਿਹਾ ਫਾਊਂਡੇਸ਼ਨ। I am ready. ਲੋ ਜੀ, ਅਸੀਂ ਰੈਡੀ ਹੋ ਚੁੱਕੇ ਆ ਬਰਥਡੇ ਲਈ। ਕੋਈ ਬਰਥਡੇ ਪਾਰਟੀ ਨਹੀਂ ਅੱਜ, ਕੁਛ ਨਹੀਂ, ਉੱਦੇ ਤਿਆਰ ਹੋਏ ਆ। ਆ ਲੈ ਫੜੇ ਚੱਲੀ।
ਮੰਮਾ, ਮੰਮਾ, ਮੈਂ ਤੁਹਾਡੇ ਲਈ ਕੇਕ ਨਹੀਂ ਕੱਟਣਾ ਕਿਆ?
ਕੇਕ ਪੁੱਤ ਕਿਹਨੇ ਕੱਟਣਾ ਮੇਰੇ ਬਰਥਡੇ ਦਾ?
ਲੋ ਜੀ, ਹੋ ਗਈ ਹੈ ਤਿਆਰ। ਬਰਥਡੇ ਬੁਰਥਡੇ ਤਾਂ ਕੋਈ ਮਨਾਣਾ ਨਹੀਂ ਹੈ, ਬਸ ਅਸੀਂ ਰੈਡੀ ਹੋ ਗਏ ਹਾਂ। ਲਾਈਟ ਲਾਈਟ ਮੇਕਅਪ ਕੀਤਾ ਹੈਗਾ, ਲਾਈਟ ਜਿਹਾ ਫਾਊਂਡੇਸ਼ਨ ਲਾਇਆ, ਲਾਈਟ ਜਿਹੀ ਲਿਪਸਟਿਕ ਲਾਈ ਹੈਗੀ ਹੈ। ਕਿਹਨੂੰ ਦਿਖਾਉਣ ਲਈ? ਠਰਕੀਆਂ ਲਈ। ਬਰਥਡੇ ਤਾਂ ਮਨਾਣਾ ਨਹੀਂ, ਫਿਰ ਕਿਉਂ ਤਿਆਰ ਹੋਈ ਹੈ? ਠੀਕ ਹੈ, ਲਾਈਟ ਮੇਕਅਪ ਕੀਤਾ ਹੈ ਤੇ ਜਿਹੜਾ ਐਡਾ ਫਿਲਟਰ ਲਾਇਆ, ਉਹ ਕਾਸ ਲਈ ਲਾਇਆ ਹੈਗਾ? ਫਿਲਟਰ ਤੋਂ ਬਿਨਾਂ ਤੁਹਾਡੀਆਂ ਸ਼ਕਲਾਂ ਆ ਹੁੰਦੀਆਂ ਹੈਗੀਆਂ। ਉਹ ਜਿਵੇਂ ਬੁਗੜੀ ਦੀ ਦੇਖੀ ਸੀ ਸਾਰਿਆਂ ਨੇ ਓਰੀਜਨਲ ਸ਼ਕਲ, ਠੀਕ ਹੈ ਨਾ? ਸ਼ਰਮ ਨਹੀਂ ਆਉਂਦੀ ਹੈਗੀ, ਲੱਗੀ ਹੋਈ ਕੰਟੀਨਿਊਸਲੀ ਵਲੌਗ ਬਣਾਉਣ। ਠੀਕ ਹੈ, ਲੱਗ ਗਿਆ ਸੀ ਪਤਾ, ਵਲੌਗ ਰੋਕ ਕੇ ਕੱਟ ਲੈਂਦੀ ਜਾਂ ਅਪਲੋਡ ਕਰਨ ਲੱਗੇ ਕੱਟ ਦਿੰਦੀ, ਪਰ ਨਹੀਂ। ਜਦੋਂ ਇਹਦੇ ਤੇ S2R2 ਨੇ ਵੀਡੀਓ ਬਣਾਈ, I think ਇੱਕ ਦੋ ਹੋਰ ਜਣਿਆਂ ਨੇ ਵੀਡੀਓ ਬਣਾਈ ਹੈਗੀ ਹੈ, ਤੇ ਉਸ ਤੋਂ ਬਾਅਦ ਵੀ ਇਹਨੇ ਕੀ ਕੀਤਾ?
ਵਲੋਗ ਨੂੰ ਡਿਲੀਟ ਨਹੀਂ ਕੀਤਾ, ਅਨਲਿਸਟਡ ਕਰਤਾ ਤੇ ਜਿਨ੍ਹਾਂ ਦੇ ਕੋਲ ਉਸ ਵਲੋਗ ਦਾ ਲਿੰਕ ਸੀ, ਉਹ ਅੱਗੇ ਦੀ ਅੱਗੇ ਮੂਵ ਔਨ ਹੁੰਦਾ ਰਿਹਾ। ਠੀਕ ਹੈ।
ਲਓ ਜੀ, ਨਵੇਂ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਆ। ਸਾਡੇ ਤੋਂ ਵੀ ਗਲਤੀ ਹੋ ਗਈ ਸੀ।
ਤੇ ਚਲੋ ਵਧੀਆ ਹੋਇਆ ਸਾਨੂੰ ਦੱਸਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਤੰਦਰੁਸਤੀਆਂ ਦੇਣ।
ਪਤਾ ਲੱਗ ਗਿਆ।
ਤੇ ਸਾਡੇ ਵੀ ਦਿਮਾਗ ਦੇ ਵਿੱਚ ਨਹੀਂ ਸੀ, ਮਿਸਟੇਕ ਹੋ ਗਈ ਸੀਗੀ ਤੇ ਉਹਦੇ ਲਈ ਆਪਾਂ ਸੌਰੀ ਵੀ ਫੀਲ ਕੀਤਾ ਆ। ਤੇ
ਕਈਆਂ ਨੇ ਵਲੌਗ ਦੇਖ ਹੀ ਲਿਆ ਹੋਣਾ ਆ, ਕਈਆਂ ਨੂੰ ਨਹੀਂ ਵੀ ਪਤਾ ਉਸ ਵਲੌਗ ਬਾਰੇ।
ਦੇਖ ਲਈ ਤੁਸੀਂ ਕਲਿੱਪ, ਕੀ ਕਹਿ ਰਿਹਾ? ਸਾਡੇ ਤੋਂ ਇੱਕ ਗਲਤੀ ਹੋ ਗਈ ਸੀ, ਇੱਕ ਮਿਸਟੇਕ ਹੋ ਗਈ ਸੀ, ਅਸੀਂ ਧਿਆਨ ਨਹੀਂ ਦਿੱਤਾ ਹੈਗਾ। ਤੁਸੀਂ ਵਲੋਗ ਅਪਲੋਡ ਕਰਕੇ ਰੀਚੈਕ ਨਹੀਂ ਕਰਦੇ ਵੀ ਅਸੀਂ ਕੀ ਅਪਲੋਡ ਕੀਤਾ ਹੈਗਾ, ਕਿਤੇ ਕੋਈ ਗਲਤੀ ਤਾਂ ਨਹੀਂ ਹੋਈ? ਅਸੀਂ ਵੀ ਆਪਣੀ ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਦੋ ਜਾਂ ਤਿੰਨ ਵਾਰ ਚੈੱਕ ਕਰੀਦਾ ਹੈਗਾ, ਠੀਕ ਹੈ? ਤੁਹਾਡੇ ਤਾਂ ਫਿਰ ਫੈਮਿਲੀ ਵਲੋਗ ਹੁੰਦੇ ਆ, ਧੀਆਂ, ਮਾਵਾਂ, ਜਨਾਨੀਆਂ ਸਾਰੀਆਂ ਹੁੰਦੀਆਂ, ਤੁਹਾਨੂੰ ਤਾਂ ਚਾਰ ਪੰਜ ਵਾਰ ਚੈੱਕ ਕਰਨਾ ਚਾਹੀਦਾ। ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਸਾਡੇ ਤੋਂ ਗਲਤੀ ਹੋ ਗਈ ਸੀ, ਧਿਆਨ ਨਹੀਂ ਰਿਹਾ? ਠੀਕ ਹੈ, ਸਾਨੂੰ ਕਿਸੇ ਨੇ ਜੀ ਫੋਨ ਕਰਕੇ ਸਮਝਾਇਆ ਇਹਨਾਂ ਨੂੰ। ਚਲੋ ਕਿਸੇ ਨੇ ਫੋਨ ਕਰਕੇ ਸਮਝਾਇਆ ਹੋਣਾ ਵੀ ਇਦਾਂ ਦੀ ਹਰਕਤਾਂ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ, ਉਹਦਾ ਧੰਨਵਾਦ ਕਰਦੇ ਪਏ ਆ, ਠੀਕ ਹੈ? ਲੋੜ ਹੀ ਕਿਉਂ ਪੈਂਦੀ ਕਿਸੇ ਨੂੰ ਫੋਨ ਕਰਨ ਦੀ? 30-30, 35-35 ਸਾਲਾਂ ਦੇ ਹੈਗੇ ਹੋ, ਤੁਹਾਨੂੰ ਇਹ ਬੇਸਿਕ ਚੀਜ਼ਾਂ ਵੀ ਸਿਖਾਉਣੀਆਂ ਪੈਣਗੀਆਂ? ਫਿਰ ਕਹਿੰਦੇ ਅਸੀਂ ਅਨਪੜ੍ਹ ਨਹੀਂ ਹੈਗੇ, ਸਾਨੂੰ ਅਨਪੜ੍ਹ ਕਹਿੰਦੇ ਕਿਉਂ ਹੈਗੇ ਹੋ? ਅੱਗੇ ਦੇਖੋ।
ਲਿਆ ਹੋਣਾ ਆ, ਕਈਆਂ ਨੂੰ ਨਹੀਂ ਵੀ ਪਤਾ ਉਸ ਵਲੌਗ ਬਾਰੇ।
ਤੇ ਆਪਾਂ ਡਿਲੀਟ ਕਰ ਦਿੱਤਾ ਹੈ। ਤੇ ਬਾਕੀ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਤੇ ਅਸੀਂ ਕੱਟ ਵੀ ਦਿੱਤਾ ਉਹ ਵਲੌਗ, ਕਿਉਂਕਿ ਸਾਨੂੰ ਵੀ ਪਤਾ ਨਹੀਂ ਲੱਗਾ। ਜਸਲੀਨ ਜਿਹੜੀ ਸੀ ਉਹ ਨਿੱਕਰ ਨਹੀਂ ਪਾਈ ਸੀ ਤੇ ਉਹਦੀ ਵੀਡੀਓ ਵਿੱਚ ਆ ਗਈ, ਨਹਾਉਣ ਲੱਗੀ ਸੀ ਤੇ ਉਹਦੀ ਵਿੱਚ ਵਲੌਗ ਦੇ ਵਿੱਚ ਉਹਦੀ ਇਦਾਂ ਹਾਂ, ਆ ਗਈ ਸੀ।
ਆ ਇੱਕ ਦੋ ਸਕਿੰਟ ਦੀ ਆ ਗਈ।
ਬਾਕੀ ਅਸੀਂ ਚੈੱਕ ਕਰਕੇ ਚਾੜੀਦਾ ਆ, ਸਾਡੇ ਤੋਂ ਇਦਾਂ ਦੀ ਗਲਤੀ ਹੋਈ ਤਾਂ ਨਹੀਂ।
ਦੇਖ, ਹੁਣ ਤੂੰ ਜਿੰਨੀਆਂ ਮਰਜ਼ੀ ਸਫਾਈਆਂ ਦੇ ਲਿਆ ਵੀ ਸਾਡੇ ਤੋਂ ਅਚਾਨਕ ਹੋ ਗਿਆ, ਸਾਨੂੰ ਪਤਾ ਨਹੀਂ ਲੱਗਿਆ, ਜਸਲੀਨ ਨਹਾਉਣ ਲੱਗੀ ਸੀ, ਤੈਨੂੰ ਉਸੇ ਟਾਈਮ ਪਤਾ ਲੱਗ ਗਿਆ ਸੀ। ਉਸ ਮੂਮੈਂਟ ਤੇ ਤੂੰ ਰਿਐਕਸ਼ਨ ਵੀ ਦਿੱਤਾ ਜਦੋਂ ਕੁੜੀ ਤੇਰੀ ਕੱਪੜਿਆਂ ਤੋਂ ਬਿਨਾਂ ਕੈਮਰੇ ਦੇ ਵਿੱਚ ਕੈਪਚਰ ਹੋਈ ਹੈ, ਠੀਕ ਹੈ? ਤੂੰ ਰਿਐਕਸ਼ਨ ਫਿਰ ਉਦੋਂ ਕਿਉਂ ਦਿੱਤਾ? ਹੁਣ ਤੁਸੀਂ ਇੱਥੇ ਆ ਕੇ ਡਰਾਮੇਬਾਜ਼ੀਆਂ ਕਰਦੇ ਪਏ ਹੋ, ਸਾਡੇ ਤੋਂ ਗਲਤੀ ਹੋ ਗਈ, ਇਨਸਾਨਾਂ ਤੋਂ ਗਲਤੀਆਂ ਹੁੰਦੀਆਂ ਰਹਿੰਦੀਆਂ। ਇਹੋ ਜਿਹੀਆਂ ਗਲਤੀਆਂ ਤੁਹਾਡੇ ਤੋਂ ਹੀ ਕਿਉਂ ਹੁੰਦੀਆਂ ਹੈਗੀਆਂ? ਕਿਉਂ? ਕਿਉਂਕਿ ਤੁਹਾਡਾ ਸਾਰਾ ਧਿਆਨ ਆਪਣੇ ਆਪ ਨੂੰ ਦਿਖਾਣ ਤੇ।
ਬਾਕੀ ਅਸੀਂ ਵਲੌਗ ਵੀ ਉਹ ਡਿਲੀਟ ਕਰ ਦਿੱਤਾ ਸੀ ਤੇ ਇਹਨਾਂ ਨੇ ਦੱਸਿਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਕਿਉਂਕਿ ਵਧੀਆ ਗੱਲ ਆ ਦੱਸਣਾ ਵੀ, ਦੱਸ ਦਿੱਤਾ ਤੇ ਅਸੀਂ ਕੱਢਤਾ। ਜੇ ਨਾ ਦੱਸਦੇ ਸਾਨੂੰ ਨਹੀਂ ਪਤਾ ਲੱਗਣਾ ਸੀ। ਸੱਚੀ ਗੱਲ ਆ, ਸਾਨੂੰ ਨਹੀਂ ਪਤਾ ਲੱਗਣਾ ਸੀ ਕਿਉਂਕਿ ਸਾਨੂੰ ਆਪ ਨੂੰ ਵੀ ਕੋਈ ਇਦਾਂ ਦਾ ਮਾਈਂਡ 'ਚ ਨਹੀਂ ਸੀ। ਬਾਕੀ ਖੁਸ਼ ਰਹੋ ਸਾਰੇ ਜਾਣੇ। ਸਹਿ ਚੱਲੀਏ, ਸਹਿ ਚੱਲੀਏ ਸਕੂਲੇ।
ਓ ਮਾਈ ਗੋਡ, ਹੁਣ ਇਹ ਕੀ ਕਹਿ ਰਹੀ ਹੈ ਵੀ ਜੇ ਸਾਨੂੰ ਉਹ ਭਾਜੀ ਫੋਨ ਕਰਕੇ ਨਾ ਦੱਸਦੇ ਤੇ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ। ਤੇ ਆ ਜਿਹੜਾ 7 ਲੱਖ ਦੇ ਕਰੀਬ ਸਬਸਕ੍ਰਾਈਬਰ ਹੈ, ਇਹ ਕਿਸ ਲਈ ਹੈ? ਇਹ ਤੁਹਾਨੂੰ ਤੁਹਾਡੀ ਗਲਤੀਆਂ ਨਹੀਂ ਦੱਸਦਾ ਕਿ ਸਿਰਫ ਠਰਕ ਪਾਉਣ ਨੂੰ ਰੱਖਿਆ ਹੋਇਆ, ਸਵਾਦ ਲੈਣ ਨੂੰ ਰੱਖਿਆ ਹੋਇਆ? ਜੇ ਤੁਹਾਡੇ ਤੋਂ ਕੋਈ ਗਲਤੀ ਹੋਈ ਹੈ, I think 11-12 ਹਜ਼ਾਰ ਜਣਿਆਂ ਨੇ ਉਹ ਵਲੋਗ ਦੇਖਿਆ ਜਦੋਂ ਸਕਰੀਨ ਰਿਕਾਰਡਿੰਗ ਹੋਈ ਹੈ, ਠੀਕ ਹੈ? ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਵੀ ਤੁਹਾਡੀ ਬੱਚੀ ਦੀ ਇਸ ਤਰ੍ਹਾਂ ਪਿਕ ਆ ਗਈ ਹੈ, ਇਸ ਤਰ੍ਹਾਂ ਵੀਡੀਓ ਆ ਗਈ ਹੈ? ਫਿਰ ਲਾਹਨਤ ਹੈ ਇਹੋ ਜਿਹੇ ਸਬਸਕ੍ਰਾਈਬਰਾਂ ਤੇ ਵੀ। ਉਹ ਵੈਸੇ ਵੀ ਲਾਹਨਤ ਹੀ ਹੈ ਜਿਹੜੇ ਇਹਨਾਂ ਨੂੰ ਸਬਸਕ੍ਰਾਈਬ ਕਰੀ ਬੈਠੇ ਹੈ, ਕਿਉਂਕਿ ਇਹ ਦਿਖਾਉਂਦੀ ਕੀ ਹੈ, ਕੀ ਸਿਖਾਉਂਦੀ ਹੈ, ਕੀ ਮੋਟੀਵੇਸ਼ਨ ਦਿੰਦੀ ਹੈ? ਬਸ ਸਾਰਾ ਦਿਨ ਉਜੜੇ ਚਮਨ ਦੀ ਤਰ੍ਹਾਂ ਬੈਠੇ ਰਹੋ, ਘਰ 'ਚ ਗੰਦ ਪਿਆ ਰਵੇ, ਇਹ ਤੁਹਾਨੂੰ ਇਹ ਸਿਖਾਉਂਦੇ ਆ ਲੋਕ। 7 ਲੱਖ ਬੰਦਾ, ਸ਼ਰਮ ਨਾਲ ਡੁੱਬ ਮਰੋ।
ਠੀਕ ਹੈ, ਉੱਤੋਂ ਤੁਸੀਂ ਇਹਨਾਂ ਨੂੰ ਗਿਫਟ ਵੀ ਭੇਜਦੇ ਹੋ, ਪੈਸੇ ਵੀ ਭੇਜਦੇ ਹੋ। ਬਾਕੀ ਇਹਨਾਂ ਤੇ ਡਿਟੇਲ ਦੇ ਵਿੱਚ ਗੱਲਾਂ ਕਰਨ ਵਾਲੀਆਂ ਬਹੁਤ ਹੈਗੀਆਂ, ਬਟ ਆਹ ਦੋ ਤਿੰਨ ਪੁਆਇੰਟ ਜ਼ਰੂਰੀ ਸੀ। ਵਿਕਰਮ ਦੀ ਆ ਜਿਹੜੀ ਇਹਨੇ ਇੱਕ ਕਲਿੱਪ ਤੇ ਆਪਾਂ ਗੱਲ ਕੀਤੀ ਹੈ ਤੇ ਇਸ ਪੁਆਇੰਟ ਤੇ ਆਪਾਂ ਗੱਲ ਕੀਤੀ ਹੈਗੀ ਹੈ। ਇਹ ਜਿਹੜੀ ਕਹਿ ਰਹੀ ਹੈਗੀ ਹੈ ਨਾ ਵੀ ਅਸੀਂ ਵਲੌਗ ਡਿਲੀਟ ਕਰ ਦਿੱਤਾ ਸੀ, ਠੀਕ ਹੈ, ਤੁਸੀਂ S2R2 ਦੀ ਭੈਣ ਦੀ ਵੀਡੀਓ ਦੇ ਵਿੱਚ ਜਾ ਕੇ ਦੇਖਿਓ, ਉਹਨਾਂ ਨੇ ਕਲੀਅਰ ਦਿਖਾਇਆ ਹੋਇਆ ਕਿਸ ਤਰ੍ਹਾਂ ਇਹਨਾਂ ਨੇ ਵਲੌਗ ਨੂੰ ਡਿਲੀਟ ਨਹੀਂ ਕੀਤਾ ਸੀ, ਅਨਲਿਸਟਡ ਕੀਤਾ ਸੀ। ਵੀਡੀਓ ਦੇ ਵਿੱਚ ਪ੍ਰੈਕਟੀਕਲ ਕਰਕੇ ਵੀ ਦਿਖਾਇਆ ਹੋਇਆ ਹੈ। ਕਾਈਂਡਲੀ ਤੁਸੀਂ ਉਹਨਾਂ ਦੀ ਵੀਡੀਓ ਨੂੰ ਜਾ ਕੇ ਜ਼ਰੂਰ ਦੇਖਿਓ। ਤੇ ਅੱਜ ਇੱਕ ਆਪਾਂ ਸ਼ਾਰਟ ਵੀਡੀਓ ਪਾਇਆ ਸੀ, ਉਹ ਤੁਸੀਂ ਦੇਖ ਹੀ ਲਿਆ ਹੋਣਾ ਹੈ, ਡਰਾਮੇਬਾਜ਼ ਕਪਲ, ਬੇਇੱਜ਼ਤੀ ਦੇ ਸ਼ੌਕੀਨ, ਕਮਲ ਫੁਕਰੀ, ਠੀਕ ਹੈ ਜੀ। ਇਹਨਾਂ ਤੇ ਵੀ ਡਿਟੇਲ ਵੀਡੀਓ ਆਊਗੀ ਤੇ ਦੂਸਰੀ ਡਿਟੇਲ ਵੀਡੀਓ ਆਊਗੀ ਮੀਨੂ ਸਿਰਾਂ ਤੇ। ਪਹਿਲਾਂ ਤੁਹਾਨੂੰ ਕਿਹਦੀ ਵੀਡੀਓ ਚਾਹੀਦੀ ਹੈ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਹੈ। ਤੇ ਹਾਂ, ਇੱਕ ਗੱਲ ਹੋਰ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਣੀ ਹੈ, ਆ ਜਿਹੜੀ ਸਹਿਜ ਅਮਨ ਵਾਲੀ ਨੇ ਗਲਤੀ ਕੀਤੀ ਹੈ, ਇਹ ਜਿਹੜੀ ਕਹਿ ਰਹੀ ਹੈ ਸਾਡੇ ਤੋਂ ਅਣਜਾਣੇ 'ਚ ਗਲਤੀ ਹੋ ਗਈ, ਕੀ ਇਹ ਗਲਤੀ ਜੋ ਕਿ ਅਣਜਾਣੇ 'ਚ ਨਹੀਂ ਹੋਈ, ਇਹ ਕੋਈ ਅਣਗਹਿਲੀ ਨਹੀਂ ਹੈਗੀ ਹੈ। ਇਹਨੇ ਉਸ ਟਾਈਮ ਤੇ ਰਿਐਕਸ਼ਨ ਵੀ ਦਿੱਤਾ, ਇਹਨੂੰ ਪਤਾ ਵੀ ਲੱਗ ਗਿਆ ਸੀ ਵੀ ਇਹਦੀ ਕੁੜੀ ਦੀ ਬਿਨਾਂ ਕੱਪੜਿਆਂ ਤੋਂ ਵੀਡੀਓ ਕੈਪਚਰ ਹੋ ਗਈ ਹੈ। ਤੈਨੂੰ ਕੀ ਇਸ ਗੱਲ ਤੇ ਮਾਫ ਕਰਨਾ ਚਾਹੀਦਾ ਹੈ? Being a woman, being a mother, ਮੈਂ ਇਹਨੂੰ ਇਸ ਗੱਲ ਤੇ ਮਾਫ ਨਹੀਂ ਕਰ ਸਕਦੀ, ਠੀਕ ਹੈ ਜੀ। ਤੇ ਇੱਕ ਗੱਲ ਹੋਰ, ਮੋਬਾਈਲਾਂ ਤੇ ਨੈਟ ਤੇ ਗੰਦ ਪਾਉਣ ਵਾਲੇ ਦਿਨੋਂ ਦਿਨ ਵਧਣੇ ਹੈ, ਘਟਣੇ ਨਹੀਂ ਹੈ। ਬੀਇੰਗ ਏ ਪੇਰੈਂਟਸ ਤੁਹਾਡੀ ਰਿਸਪੌਂਸਿਬਿਲਟੀ ਹੈ ਤੁਸੀਂ ਆਪਣੇ ਬੱਚੇ ਨੂੰ ਮੋਬਾਈਲ ਤੋਂ ਦੂਰ ਕਿੱਦਾਂ ਰੱਖਣਾ ਹੈਗਾ, ਉਹਦੀ ਜ਼ਿੰਦਗੀ ਨੂੰ ਸਹੀ ਸੇਧ, ਸਹੀ ਦਿਸ਼ਾ ਕਿਸ ਤਰ੍ਹਾਂ ਦੇਣੀ ਹੈਗੀ ਹੈ। ਤੁਸੀਂ ਲੋਕਾਂ ਤੇ ਕਿਉਂ ਨਿਰਭਰ ਹੁੰਦੇ ਹੋ ਵੀ ਇਹ ਗੰਦ ਨਾ ਪਾਵੇ, ਉਹ ਗੰਦ ਨਾ ਪਾਵੇ? ਅਸੀਂ ਬੈਠੇ ਹਾਂ, ਜਿੰਨਾ ਕੁ ਅਸੀਂ ਰੋਕ ਸਕਦੇ ਹਾਂ ਰੋਕਾਂਗੇ, ਕ੍ਰਿਟਿਸਾਈਜ਼ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਕਰਾਂਗੇ, ਠੀਕ ਹੈ। ਲੇਕਿਨ ਪ੍ਰਾਇਮਰੀ ਰਿਸਪੌਂਸਿਬਿਲਟੀ ਕਿਹਦੀ ਬਣਦੀ ਹੈਗੀ ਹੈ? ਪੇਰੈਂਟਸ ਦੀ। ਇਹ ਤੁਸੀਂ ਦੇਖੋ, ਆਪਣੇ ਬੱਚੇ ਨੂੰ ਕਲਚਰ ਦੇ ਨਾਲ, ਪੜ੍ਹਾਈ ਦੇ ਨਾਲ, ਕਿਸੇ ਸਕਿੱਲ ਦੇ ਨਾਲ, ਕਿਸੇ ਸਪੋਰਟਸ ਦੇ ਨਾਲ ਕਿਸ ਤਰ੍ਹਾਂ ਜੋੜਨਾ ਹੈਗਾ। ਬਟ ਇੱਥੇ ਤਾਂ ਮੈਂ ਦੇਖਿਆ ਬੱਚਿਆਂ ਨਾਲੋਂ ਵੱਧ ਕੇ ਜਵਾਨੀ ਤਾਂ ਕਈ ਮਾਵਾਂ ਨੂੰ ਚੜ੍ਹੀ ਹੋਈ ਹੈ। ਮਹਿਕ ਦੀ ਮੰਮੀ ਦੀ ਐਗਜ਼ਾਮਪਲ ਤੁਸੀਂ ਲੈ ਲਓ, ਠੀਕ ਹੈ। ਪੇਰੈਂਟਸ ਜਦੋਂ ਤੱਕ ਆਪਣੀਆਂ ਰਿਸਪੌਂਸਿਬਿਲਟੀ ਸਹੀ ਤਰੀਕੇ ਨਾਲ ਨਹੀਂ ਨਿਭਾਉਣਗੇ ਤਾਂ ਓਨਾ ਚਿਰ ਯੂਥ ਗਲਤ ਰਾਹ ਤੇ ਜਾਂਦਾ ਰਹੇਗਾ। ਪੇਰੈਂਟਸ ਦੀ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ, ਠੀਕ ਹੈ। ਪੇਰੈਂਟਸ ਹੋਣਾ ਕੋਈ ਛੋਟੀ ਗੱਲ ਨਹੀਂ ਹੈਗੀ। ਅਸੀਂ ਆਪਣੇ ਤਰਫੋਂ ਪੂਰੀ ਕੋਸ਼ਿਸ਼ ਕਰਾਂਗੇ ਇਹਨਾਂ ਚੀਜ਼ਾਂ ਨੂੰ ਕ੍ਰਿਟਿਸਾਈਜ਼ ਕੀਤਾ ਜਾਵੇ, ਕਿਸੇ ਤਰੀਕੇ ਰੋਕਿਆ ਜਾਵੇ, ਲੇਕਿਨ ਪੇਰੈਂਟਸ ਦਾ ਸਾਥ ਹੋਣਾ ਵੀ ਬੱਚਿਆਂ ਦੇ ਨਾਲ ਬਹੁਤ ਜ਼ਰੂਰੀ ਹੈ। ਪੇਰੈਂਟਸ ਬਣੋ, ਠੀਕ ਹੈ, ਬੱਚਿਆਂ ਦੇ ਦੋਸਤ ਬਣਨ ਨਾਲੋਂ ਵੱਧ ਕੇ ਉਹਨਾਂ ਦੇ ਪੇਰੈਂਟਸ ਬਣੋ। ਮੈਂ ਅੱਗੇ ਵੀ ਆਪਣੀ ਇਸ ਵੀਡੀਓ ਦੇ ਵਿੱਚ ਕਿਹਾ ਹੋਇਆ, ਦੋਸਤ ਬਹੁਤ ਬਣ ਸਕਦੇ ਹੈ, ਲੇਕਿਨ ਜੋ ਮਾਪਿਓ ਦੀ ਜ਼ਿੰਮੇਵਾਰੀ ਹੈ ਉਹ ਮਾਪਿਓ ਨੇ ਹੀ ਨਿਭਾਣੀ ਹੈ। ਹਾਂ, ਮੈਂ ਇਹ ਵੀ ਗੱਲ ਮੰਨਦੀ ਹਾਂ, 1-2% ਐਕਸੈਪਸ਼ਨਲ ਕੇਸ ਹੋ ਸਕਦੇ ਹੈ ਜਿਹਦੇ ਵਿੱਚ ਪੇਰੈਂਟਸ ਨੇ ਸਹੀ ਗਾਈਡੈਂਸ ਦਿੱਤੀ ਸੀ, ਪੇਰੈਂਟਸ ਨੇ ਸਹੀ ਐਜੂਕੇਸ਼ਨ ਦਿੱਤੀ ਸੀ, ਬਟ ਬੱਚੇ ਫਿਰ ਵੀ ਗਲਤ ਰਾਹ ਤੇ ਤੁਰ ਪਏ। ਬਟ ਉਹਨਾਂ ਕੇਸਾਂ ਦੀ ਗਿਣਤੀ ਬਹੁਤ ਹੀ ਘੱਟ ਹੈ। ਜ਼ਿਆਦਾਤਰ ਬੱਚੇ ਉਹੀ ਫੋਲੋ ਕਰਦੇ ਹੈ ਜੋ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਐਨਕਰੇਜ ਕਰਦੇ ਹੈਗੇ ਹੈ, ਠੀਕ ਹੈ। ਬਹੁਤ ਡਾਕਟਰ ਤੁਸੀਂ ਦੇਖੇ ਹੋਣੇ ਜਿਨ੍ਹਾਂ ਦੇ ਬੱਚੇ ਡਾਕਟਰ ਹੈ, ਬਹੁਤ ਇੰਜੀਨੀਅਰ ਤੁਸੀਂ ਇਹੋ ਜਿਹੇ ਦੇਖੇ ਹੋਣੇ ਜਿਨ੍ਹਾਂ ਦੇ ਬੱਚੇ ਇੰਜੀਨੀਅਰ ਹੈ, ਬਹੁਤ ਐਕਟਰ ਤੁਸੀਂ ਇਹੋ ਜਿਹੇ ਦੇਖੇ ਹੋਣੇ ਜਿਨ੍ਹਾਂ ਦੇ ਬੱਚੇ ਐਕਟਰ ਹੈਗੇ ਹੈ। ਤਾਂ ਮੋਸਟਲੀ ਬੱਚੇ ਉਹੀ ਫੋਲੋ ਕਰਦੇ ਹੈ ਜੋ ਉਹਨਾਂ ਦੇ ਪੇਰੈਂਟਸ ਕਰਦੇ ਹੈਗੇ ਆ। ਤਾਂ ਸੋ that ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਆਪਣੇ ਬੱਚਿਆਂ ਦੇ ਦੋਸਤ ਨਾਲੋਂ ਵੱਧ ਕੇ ਪੇਰੈਂਟਸ ਬਣੋ, ਠੀਕ ਹੈ? ਤੇ ਜੋ ਪੇਰੈਂਟਸ ਗਾਈਡੈਂਸ ਦੇ ਸਕਦੇ ਆ, ਜੋ ਪੇਰੈਂਟਸ ਆਪਣੇ ਬੱਚੇ ਦਾ ਭਲਾ ਸੋਚ ਸਕਦੇ ਆ, ਉਹ ਕੋਈ ਯਾਰ ਦੋਸਤ ਰਿਸ਼ਤੇਦਾਰ ਨਹੀਂ ਕਰ ਸਕਦਾ। ਮੈਂ ਮੰਨਦੀ ਆ ਦੋਸਤ ਵੀ ਕਈ ਚੰਗੇ ਹੁੰਦੇ ਆ, ਸਹੀ ਦਿਸ਼ਾ ਦਿੰਦੇ ਆ ਜ਼ਿੰਦਗੀ ਨੂੰ, ਲੇਕਿਨ ਜੋ ਪੇਰੈਂਟਸ ਆਪਣੇ ਬੱਚੇ ਲਈ ਸੋਚ ਸਕਦੇ ਆ ਨਾ, ਉਹ ਕੋਈ ਨਹੀਂ ਸੋਚ ਸਕਦਾ, ਠੀਕ ਹੈ? ਇਸੇ ਕਰਕੇ ਉਹ ਇੱਕ ਕਹਾਵਤ ਵੀ ਹੈ ਨਾ, ਇੱਕ ਸੇ ਵੀ ਹੈ ਵੀ ਰੱਬ ਹਰ ਜਗ੍ਹਾ ਨਹੀਂ ਹੋ ਸਕਦਾ ਤੇ ਇਸ ਲਈ ਉਹਨੇ ਮਾਂ ਬਣਾਈ। ਤੇ ਪੇਰੈਂਟਸ ਦੇ ਵਿੱਚੋਂ ਵੀ ਸਭ ਤੋਂ ਵੱਡੀ ਰਿਸਪੌਂਸਿਬਿਲਟੀ ਮਾਂ ਦੀ ਹੈ। 95% ਰਿਸਪੌਂਸਿਬਿਲਟੀ ਮਾਂ ਦੀ ਹੁੰਦੀ ਹੈ ਬੱਚੇ ਦੇ ਪਾਲਣ ਪੋਸ਼ਣ 'ਚ, ਸੰਸਕਾਰ ਦੇਣ 'ਚ, ਉਹਨੂੰ ਸਹੀ ਰਾਹ ਦਿਖਾਉਣ ਦੇ ਵਿੱਚ, ਕਿਉਂਕਿ ਪਿਓ ਤਾਂ ਜ਼ਿਆਦਾਤਰ ਕੰਮਾਂ ਤੇ ਚਲੇ ਜਾਂਦੇ ਨਾ, ਸਾਰਾ ਦਿਨ ਬੱਚੇ ਕਿੱਥੇ ਹੁੰਦੇ ਆ? ਸਕੂਲ ਜਾਂ ਮਾਂ ਦੇ ਕੋਲ। ਤਾਂ ਸੋ ਆਪਣੇ ਬੱਚਿਆਂ ਦੇ ਪੇਰੈਂਟਸ ਬਣੋ, ਠੀਕ ਹੈ? ਤੇ ਇਹ ਸੀ ਅੱਜ ਦੀ video. I know video and ਤੇ ਬਹੁਤ ਸੀਰੀਅਸ ਮੋਡ ਤੇ ਚਲੀ ਗਈ, ਬਟ ਆਪਣੀ ਲਾਈਫ ਲਈ ਇਹ ਗੱਲਾਂ ਵੀ ਬਹੁਤ ਜ਼ਰੂਰੀ ਹੈ। ਤੇ ਇੱਕ ਗੱਲ ਹੋਰ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਤਿੰਨ ਸਵਾਲ ਪੁੱਛੇ ਹੈ ਵੀ ਪਹਿਲਾਂ ਕਮਲ ਫੁਕਰੀ ਤੇ ਡਿਟੇਲ ਵੀਡੀਓ ਹੋਵੇ, ਮੀਨੂ ਸਿਰਾਂ ਤੇ, ਤੇ ਆਪਾਂ ਇਸ ਸਹਿਜ ਅਮਨ ਨੂੰ ਇਸ ਗਲਤੀ ਲਈ ਮਾਫ ਕਰ ਸਕਦੇ ਹਾਂ ਜਾਂ ਨਹੀਂ? ਮੈਂ ਤਾਂ ਨਹੀਂ ਕਰ ਸਕਦੀ। ਤੇ ਤੁਸੀਂ ਆਪਣੀ ਰਾਏ ਮੈਨੂੰ ਕਮੈਂਟਾਂ 'ਚ ਜ਼ਰੂਰ ਦੇਣਾ ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।